ਤੁਹਾਡੇ 'ਚ ਕਿਹੜੀ ਇਹੋ ਜਿਹੀ ਖੂਬੀ ਹੈਗੀ ਜਿਹੜੇ ਮੁੰਡੇ ਕੁੜੀਆਂ ਤੁਹਾਡੇ ਕੋਲੋਂ ਇਨਸਪਾਇਰ ਹੋ ਕੇ ਆਪਣੀ ਬਾਡੀ ਦੇ ਉੱਤੇ ਤੁਹਾਡੀਆਂ ਫੋਟੋ ਬਣਵਾ ਰਹੇ?
ਜੋ ਆਪਣੇ ਔਂਕੜਾਂ ਮੈਂ ਆਪਣੀ ਲਾਈਫ 'ਚ ਜੀ ਹੈ, ਉਹਨਾਂ ਤੋਂ ਉਹਨਾਂ ਨੂੰ ਕਿਤੇ ਨਾ ਕਿਤੇ ਮੈਂ ਅੱਜ ਦੀ ਜ਼ਿੰਦਗੀ ਵਿੱਚ ਜਿੱਥੇ ਮੈਂ ਪਹੁੰਚਿਆ ਵਾਂ, ਮੈਂ ਕਹਿੰਦਾ ਕਿ ਹਜੇ ਵੀ ਕਿਤੇ ਮੇਰੀ ਦੌੜ ਖਤਮ ਨਹੀਂ ਹੋਈ ਹੈਗੀ। ਮੇਰੀ ਦੌੜ ਤਾਂ ਆਪਣੇ ਆਪ ਨਾਲ ਹਾਲੇ ਮੇਰੀ ਰੇਸ ਜਾਰੀ ਹੈ। ਮੈਂ ਤਾਂ ਜੀ ਆਪਣੀ ਜ਼ਿੰਦਗੀ ਬੋਲਦਾ ਪਿਆ ਸੀਗਾ, ਮੈਂ ਆਪਣੇ ਬਾਰੇ ਦੱਸ ਰਿਹਾ ਸੀਗਾ, ਲੇਕਿਨ ਉਹਨਾਂ ਨੇ ਐਸੇ ਇੱਕ ਤੱਥ ਕੱਢ ਲਿੱਤੇ ਆ ਕਿ ਜਿਹਦੇ ਵਿੱਚ ਉਹ ਕਹਿੰਦੇ ਕਿ ਮੇਰੀ ਲਾਈਫ ਤੱਕ ਚੇਂਜ ਹੋ ਚੁੱਕੀ ਹੈ। ਮੈਨੂੰ ਕਾਫੀ ਕਮੈਂਟ ਆਉਂਦੇ ਆ, ਕਹਿੰਦੇ ਕਿ ਤੂੰ ਪੰਜਾਬ ਨੂੰ ਕੀ ਦਿੱਤਾ ਵਾ। ਮੈਂ ਕਹਿੰਦਾ ਕਿ ਮੇਰੇ ਵੀਰਾਂ ਤੇ ਭੈਣਾਂ ਨੂੰ ਪੁੱਛ ਕੇ ਦੇਖੋ ਵੀ ਉਹਨਾਂ ਨੂੰ ਕੀ ਮਿਲਿਆ ਵਾ। ਮੇਰੀ ਲਾਈਫ ਇੱਕ ਮੂਵੀ ਨਾਲੋਂ ਘੱਟ ਨਹੀਂ ਸੀਗੀ, ਮੈਨੂੰ ਇੱਦਾਂ ਲੱਗਦਾ ਵਾ, ਸ਼ਾਇਦ ਸੁਣਨ ਵਾਲੇ ਨੂੰ ਇੱਦਾਂ ਨਹੀਂ, ਬਟ ਮੈਨੂੰ ਲੱਗਦਾ ਹੈ ਕਿ ਜੋ ਕਿ ਮੇਰੇ ਫਾਦਰ ਸਾਹਿਬ ਨੇ, ਉਹ 13 ਸਾਲਾਂ ਤੱਕ ਬੈੱਡ 'ਤੇ ਰਹਿੰਦੇ ਨੇ ਔਰ ਮੇਰੀ ਮਾਤਾ ਦਿਨ ਰਾਤ ਕੰਮ ਕਰਕੇ ਸਾਨੂੰ ਪੜ੍ਹਾਈ ਲਿਖਾਈ ਸਾਡੀ ਕਰਵਾਉਂਦੇ ਨੇ, ਜਿੱਥੋਂ ਤੱਕ ਹੋ ਸਕੇ ਉਹਨਾਂ ਨੇ ਕਰਵਾਇਆ। ਅੱਜ ਮੇਰੀ ਮਾਂ ਔਰ ਮੇਰੇ ਪਿਓ ਇਸ ਦੁਨੀਆ 'ਚ ਨਹੀਂ ਨੇ। ਬਾਪੂ ਜਿਹੜੇ ਸੀਗੇ 13 ਸਾਲਾਂ ਤੱਕ ਬੈੱਡ 'ਤੇ ਰਹੇ ਨੇ। 2016 ਦੇ ਵਿੱਚ ਉਹਨਾਂ ਦੀ ਡੈਥ ਹੋਈ ਹੈ, ਬੈੱਡ 'ਤੇ ਹੀ ਰਹਿ ਕੇ ਹੋਈ ਹੈ। ਅਤੇ ਮੈਂ ਇਕੱਲੀ ਇਕੱਲੀ ਚੀਜ਼ ਨੂੰ ਬਾਈ ਤਰਸਿਆ ਉਸ ਟਾਈਮ 'ਤੇ। ਜਿੱਦਾਂ ਅੱਜ ਦੇ ਟਾਈਮ 'ਚ ਹੁਣ ਅਸੀਂ ਬੈਠੇ, ਹੁਣ ਬੰਦਾ ਕਦੇ ਕੋਕ ਕੂਕ ਪੁੱਛਦਾ ਯਾਰ, ਹੈ ਨਾ, ਅਤੇ ਉਹ ਟਾਈਮ 'ਤੇ ਭਾਜੀ ਵੀ ਮੈਂ ਕਹਿੰਦਾ ਕਿ ਮੈਂ ਉਹਦੇ ਲਈ ਵੀ ਤਰਸਿਆ ਯਾਰ, ਇੱਕ ਟਾਈਮ 'ਤੇ ਵੀ ਕੋਕ ਲਈ ਵੀ ਤਰਸਿਆ ਵਾਂ। ਮੈਂ ਵੇਟਰਿੰਗ ਤੱਕ ਕੀਤੀ ਹੈ ਬਾਈ, ਮੈਂ ਵੇਟਰਿੰਗ ਲੈ ਕੇ ਕਹਿ ਲਓ ਵੀ ਆਪਣਾ ਕਾਰਾਂ ਸਾਫ ਕਰ ਕਹਿ ਲਓ, ਕਿਉਂਕਿ ਮੇਰੀ ਮਾਤਾ ਦੇ ਸਿਰ 'ਤੇ ਇਕੱਲਾ ਬੋਝ ਨਹੀਂ ਪਾਇਆ ਜਾ ਸਕਦਾ ਸੀਗਾ। ਭਾਜੀ ਮੇਰਾ ਫਸਟ ਟੈਟੂ ਮੇਰੇ ਫਾਦਰ ਸਾਹਿਬ ਦਾ ਰਿਹਾ ਵਾ, ਕਿਉਂਕਿ ਮੈਨੂੰ ਟੈਟੂ ਨੂੰ ਲੈ ਕੇ ਮੇਰੇ ਐਸੇ ਥੋਟ ਹੈਗੇ ਕਿ ਜੇ ਤੁਸੀਂ ਜੋ ਕੋਈ ਟੈਟੂ ਕਰਵਾਉਂਦੇ ਹੋ, ਉਹ ਤੁਹਾਡੇ ਨਾਲ ਹੀ ਰਹਿੰਦਾ ਵਾ। ਬੇਸ਼ੱਕ ਮੇਰਾ ਬਾਪੂ ਬੈੱਡ 'ਤੇ ਸੀਗਾ, ਉਸ ਬੰਦੇ ਨੇ ਮੈਨੂੰ ਇੰਨਾ ਕੁ ਸਿਖਾਇਆ ਵਾ ਬੈੱਡ 'ਤੇ ਬਹਿ ਕੇ। ਉਹਨੇ 13 ਸਾਲ ਬੇਸ਼ੱਕ ਬੈੱਡ 'ਤੇ ਰਹੇ ਨੇ, ਲੇਕਿਨ ਆਪਣੀ ਪੂਰੀ ਜ਼ਿੰਦਗੀ ਦਾ ਐਕਸਪੀਰੀਅੰਸ ਮੇਰੇ ਅੰਦਰ ਭਰਿਆ ਵਾ। ਭਾਜੀ ਜੇ ਕਹੀਏ ਦਰਦ ਦੀ ਗੱਲ ਕਰੀਏ ਕਿ ਜਿਹੜੀ ਲਾਈਫ 'ਚ ਜਿਹੜੀ ਦਰਦਾਂ ਹੁੰਦੀ ਹੈ ਨਾ, ਉਸ ਟੈਟੂ ਨਾਲੋਂ ਬਹੁਤ ਹੀ ਘੱਟ ਨੇ। ਜੋ ਕਿ ਅੱਜ ਮੈਂ ਪਿੰਡੇ 'ਤੇ ਜੋ ਹੰਢਾਈਆਂ, ਉਸ ਟਾਈਮ 'ਤੇ ਜਿਹੜੇ ਹੰਢਾਈ ਆ, ਜੋ ਮੈਂ ਅੱਜ ਆਪਣੇ ਟੈਟੂ ਕਰ ਰਿਹਾ, ਤਾਂ ਮੈਨੂੰ ਲੱਗਦਾ ਕਿ ਹੋਰ ਦਰਦ ਨਾਲੋਂ ਆ ਦਰਦ ਕੁਛ ਵੀ ਨਹੀਂ ਹੈਗੀ।
ਜਿਹੜੀਆਂ ਐਨਕਾਂ ਨੇ, ਸਪੈਕਸ ਨੇ, ਉਹ ਹਰ ਬੰਦੇ ਦਾ ਇੱਕ ਸਟੇਟਸ ਸਿੰਬਲ ਹੁੰਦਾ ਹੈ। ਹੁਣ ਤੁਸੀਂ ਜਿਹੜੀਆਂ ਐਨਕਾਂ ਲਗਾਈਆਂ ਹੋਈਆਂ, ਇਹਦੇ ਪਿੱਛੇ ਵੀ ਕੋਈ ਰਾਜ਼ ਹੈਗਾ?
ਕਿਉਂਕਿ ਮੈਂ ਚਾਹੁੰਦਾ ਕਿ ਵੀ ਜਿਵੇਂ ਵੀ ਅੱਖਾਂ ਨਾ ਕੋਈ ਪੜ੍ਹ ਸਕੇ, ਕਹਿੰਦੇ ਵੀ ਅੱਖਾਂ ਪੜ੍ਹ ਲੈਂਦੇ ਆ, ਮੈਂ ਉਹ ਨਹੀਂ। ਇਹ ਟੈਟੂ ਮੈਨੂੰ ਨਹੀਂ ਲੱਗਦਾ ਕਿਸੇ ਲਈ ਹੁੰਦੇ ਆ। ਜੋ ਬੋਡੀ 'ਤੇ ਮੈਂ ਟੈਟੂ ਕਰਾਇਆ, ਇਹ ਕਿਸੇ ਲਈ ਨਹੀਂ ਹੈ, ਮੇਰੇ ਲਈ ਹੀ ਹੈ। ਮੈਨੂੰ ਖੁਦ ਨੂੰ ਵਾਈਬਸ ਅੱਛੀ ਦਿੰਦੇ ਆ। ਮੈਨੂੰ ਪਤਾ ਮੇਰੇ ਥਾਈ ਦੇ ਬੈਕ 'ਤੇ ਵੀ ਮੇਰੇ ਟੈਟੂ ਹੈਗੇ ਆ, ਜੋ ਮੇਰੇ ਬੈਕ 'ਤੇ, ਮੇਰੇ ਪਿੱਠ 'ਤੇ, ਸਾਰੇ ਹਰ ਜਗ੍ਹਾ ਮੇਰੇ ਟੈਟੂ ਹੈਗੇ ਆ, ਉਹ ਮੇਰੇ ਲਈ ਹੈ। ਮੈਂ ਹਮੇਸ਼ਾ ਟੀ-ਸ਼ਰਟ ਲੈਸ ਹੋ ਕੇ ਤਾਂ ਨਹੀਂ ਘੁੰਮ ਸਕਦਾ।
ਤੁਹਾਡੀ ਬਾਡੀ ਦੇ ਉੱਤੇ ਕਿੰਨੇ ਪਰਸੈਂਟ ਤੁਹਾਡੀ ਬਾਡੀ ਦੇ ਪਾਰਟ ਨੇ ਜਿੱਥੇ ਤੁਹਾਡੇ ਇਸ ਟਾਈਮ ਸਾਰੇ ਟੈਟੂ ਬਣੇ ਹੋਏ ਨੇ?
ਮੈਂ ਗਿਣਤੀ ਮਿੰਤੀ ਤਾਂ ਨਹੀਂ ਕਦੀ ਕੀਤੀ ਵੈਸੇ, ਅਪਰੋਕਸੀਮੇਟ 350 ਦੇ ਪਲੱਸ ਹੋ ਸਕਦੇ ਆ ਟੈਟੂਸ।
ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ charcha tv. ਬੰਦੇ ਦੀ ਜ਼ਿੰਦਗੀ ਵਿੱਚ ਬਹੁਤ ਤਕਲੀਫਾਂ ਆਉਂਦੀਆਂ ਨੇ, ਬਹੁਤ ਸਟਰਗਲ ਆਉਂਦਾ ਹੈ, ਲੇਕਿਨ ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਪਰਸਨ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਉੱਤੇ ਫਿਲਮ ਵੀ ਬਣ ਚੁੱਕੀ ਹੈ ਔਰ ਉਹਨਾਂ ਦੇ ਜਿਹੜੀਆਂ ਫੋਟੋ ਨੇ ਮੁੰਡੇ ਕੁੜੀਆਂ ਆਪਣੀ ਬਾਡੀ ਦੇ ਉੱਤੇ ਇੱਕ ਟੈਟੂ ਦੇ ਰੂਪ ਵਿੱਚ ਵੀ ਬਣਵਾਉਂਦੇ ਨੇ। ਉਹ ਨੇ ਸਾਈਂ ਜੀ ਟੈਟੂ ਵਾਲੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਤੁਹਾਡੇ ਬਾਰੇ ਸੁਣਿਆ ਕਿ ਤੁਹਾਡੀ ਫਿਲਮ ਵੀ ਬਣ ਚੁੱਕੀ ਹੈ ਔਰ ਤੁਹਾਡੇ ਜਿਹੜੇ ਟੈਟੂ ਨੇ ਉਹ ਮੁੰਡੇ ਕੁੜੀਆਂ ਆਪਣੇ ਬਾਡੀ ਪਾਰਟ 'ਤੇ ਬਣਾਉਂਦੇ ਨੇ। ਅਤੇ ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜੇ ਟੈਟੂ ਮੁੰਡੇ ਕੁੜੀਆਂ ਬਣਾਉਂਦੇ ਨੇ ਉਹ ਉਹਨਾਂ ਲਈ ਇੱਕ ਬਹੁਤ ਖਾਸ ਹੁੰਦੇ ਨੇ। ਤੁਹਾਡੇ 'ਚ ਕਿਹੜੀ ਇਹੋ ਜਿਹੀ ਖੂਬੀ ਹੈਗੀ ਜਿਹੜੇ ਮੁੰਡੇ ਕੁੜੀਆਂ ਤੁਹਾਡੇ ਕੋਲੋਂ ਇਨਸਪਾਇਰ ਹੋ ਕੇ ਆਪਣੀ ਬਾਡੀ ਦੇ ਉੱਤੇ ਤੁਹਾਡੀਆਂ ਫੋਟੋ ਬਣਵਾ ਰਹੇ ਨੇ?
ਦੇਖੋ ਜੀ, ਪਹਿਲੇ ਨੰਬਰ 'ਤੇ ਮੈਂ ਆਪਣੇ ਆਪ 'ਚ ਕੁਛ ਨਹੀਂ ਹੈ, ਮੈਂ ਹੈਗਾ ਸ਼ੂਨਿਆ ਬੰਦਾ ਅਤੇ ਉਹ ਪਰਮਾਤਮਾ ਦੀ ਕਿਰਪਾ ਵਾ ਜੋ ਉਹਨਾਂ ਨੂੰ ਮੇਰੀ ਗੱਲਾਂ ਵਧੀਆ ਲੱਗੀਆਂ ਵਾ, ਜੋ ਮੇਰੇ ਲਾਈਫ 'ਚ ਜਿਹੜੇ ਤੱਥ ਸੀਗੇ, ਜੋ ਆਪਣੀ ਜ਼ਿੰਦਗੀ ਮੈਂ ਜੀ ਹੈਗੀ ਆ, ਜੋ ਆਪਣੇ ਔਂਕੜਾਂ ਮੈਂ ਆਪਣੀ ਲਾਈਫ 'ਚ ਜੀ ਹੈ, ਉਹਨਾਂ ਤੋਂ ਉਹਨਾਂ ਨੂੰ ਕਿਤੇ ਨਾ ਕਿਤੇ ਮੈਂ ਅੱਜ ਦੀ ਜ਼ਿੰਦਗੀ ਵਿੱਚ ਜਿੱਥੇ ਮੈਂ ਪਹੁੰਚਿਆ ਵਾਂ, ਮੈਂ ਕਹਿੰਦਾ ਕਿ ਹਜੇ ਵੀ ਕਿਤੇ ਮੇਰੀ ਦੌੜ ਖਤਮ ਨਹੀਂ ਹੋਈ ਹੈਗੀ। ਮੇਰੀ ਦੌੜ ਤਾਂ ਆਪਣੇ ਆਪ ਨਾਲ ਹਾਲੇ ਮੇਰੀ ਰੇਸ ਜਾਰੀ ਹੈ, ਸਟਰਗਲ ਮੈਂ ਅੱਜ ਵੀ ਦੇਖਦਾ ਪਿਆ ਵਾਂ। ਲੇਕਿਨ ਜਿਨ੍ਹਾਂ ਨੇ ਮੇਰੀ ਫੋਟੋਆਂ ਬਣਾਈਆਂ ਵਾ, ਮੈਂ ਤਾਂ ਉਹਨਾਂ ਨੂੰ ਪਹਿਲੇ ਤਾਂ ਵੀ ਦਿਲੋਂ ਬਹੁਤ ਧੰਨਵਾਦ ਕਹਿਣਾ ਚਾਹੂੰਗਾ, ਹੈ ਨਾ। ਅਤੇ ਮੈਂ ਇਸ ਜੋਗਾ ਹੈਗਾ ਨਹੀਂ ਸੀਗਾ ਜਿੰਨਾ ਕੁ ਇਹਨਾਂ ਨੇ ਮੈਨੂੰ ਬਣਾਇਆ ਵਾ, ਲੇਕਿਨ ਉਹਨਾਂ ਦਾ ਇਹ ਕਹਿਣਾ ਹੈਗਾ ਕਿ ਸਾਡੀ ਜ਼ਿੰਦਗੀ ਬਦਲ ਗਈ ਹੈ ਵੀ ਤੇਰੀ ਗੱਲਾਂ ਸੁਣ ਕੇ ਜਾਂ ਤੇਰਾ ਸਟਰਗਲ ਲਾਈਫ। ਮੈਂ ਤਾਂ ਜੀ ਆਪਣੀ ਜ਼ਿੰਦਗੀ ਬੋਲਦਾ ਪਿਆ ਸੀਗਾ, ਮੈਂ ਆਪਣੇ ਬਾਰੇ ਦੱਸ ਰਿਹਾ ਸੀਗਾ, ਲੇਕਿਨ ਉਹਨਾਂ ਨੇ ਐਸੇ ਇੱਕ ਤੱਥ ਕੱਢ ਲਿੱਤੇ ਆ ਕਿ ਜਿਹਦੇ ਵਿੱਚ ਉਹ ਕਹਿੰਦੇ ਕਿ ਮੇਰੀ ਲਾਈਫ ਤੱਕ ਚੇਂਜ ਹੋ ਚੁੱਕੀ ਹੈ। ਅਤੇ ਮੈਂ ਆਪਣੇ ਆਪ ਨੂੰ ਬੜਾ ਹੀ ਕਿਸਮਤ ਵਾਲਾ ਅਤੇ ਬੜਾ ਲੱਕੀ ਸਮਝਦਾ ਇਸ ਚੀਜ਼ ਨੂੰ ਕਿ ਮੈਂ ਕਿਸੇ ਨੂੰ ਸੇਧ ਦੇਣ ਵਾਲਾ ਬਣਿਆ। ਕਿ ਮੈਨੂੰ ਕਾਫੀ ਕਮੈਂਟ ਆਉਂਦੇ ਆ, ਕਹਿੰਦੇ ਕਿ ਤੂੰ ਪੰਜਾਬ ਨੂੰ ਕੀ ਦਿੱਤਾ ਵਾ। ਮੈਂ ਕਹਿੰਦਾ ਕਿ ਮੇਰੇ ਵੀਰਾਂ ਅਤੇ ਭੈਣਾਂ ਨੂੰ ਪੁੱਛ ਕੇ ਦੇਖੋ ਵੀ ਉਹਨਾਂ ਨੂੰ ਕੀ ਮਿਲਿਆ ਵਾ।
ਜੀ ਜੀ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸਿਓ, ਤੁਹਾਡਾ ਜ਼ਿੰਦਗੀ ਦਾ ਜਿਹੜਾ ਸਫ਼ਰ ਕਿਸ ਤਰ੍ਹਾਂ ਸ਼ੁਰੂ ਹੋਇਆ? ਸਟਰਗਲ ਤਾਂ ਲਾਈਫ ਦੇ ਵਿੱਚ ਬਹੁਤ ਹਰ ਇੱਕ ਪਰਸਨ ਦੀ ਲਾਈਫ ਵਿੱਚ ਆਉਂਦੇ ਨੇ, ਦੁੱਖ ਤਕਲੀਫਾਂ ਆਉਂਦੀਆਂ ਨੇ। ਕੀ ਤੁਹਾਡੀ ਲਾਈਫ ਵਿੱਚ ਵੀ ਕੁਛ ਇਸ ਤਰ੍ਹਾਂ ਦਾ ਹੋਇਆ ਹੈਗਾ?
ਭਾਜੀ ਦੇਖੋ, ਜੋ ਵੀ ਇਸ ਦੁਨੀਆ 'ਤੇ ਪਰਸਨ ਹੈਗੇ ਆ, ਸਭ ਦੀ ਲਾਈਫ 'ਚ ਕੁਛ ਨਾ ਕੁਛ ਉਤਾਰ ਚੜਾਅ ਚੜ੍ਹਦੇ ਪਏ ਨੇ, ਹੈ ਨਾ, ਚੱਲਦੇ ਪਏ ਨੇ। ਬਟ ਮੇਰੀ ਲਾਈਫ 'ਚ ਮੈਨੂੰ ਲੱਗਦਾ ਕਿ ਕੁਛ ਐਸਾ ਵਾਪਰਿਆ ਕਿ ਜਿਹਦੇ ਉੱਪਰ, ਜਿੱਦਾਂ ਤੁਸੀਂ ਕਿਹਾ ਕਿ ਮੂਵੀ ਵੀ ਬਣ ਚੁੱਕੀ ਹੈ, ਡਾਕੂਮੈਂਟਰੀ ਬਣ ਚੁੱਕੀ ਹੈ। ਮੇਰੀ ਲਾਈਫ ਇੱਕ ਮੂਵੀ ਨਾਲੋਂ ਘੱਟ ਨਹੀਂ ਸੀਗੀ, ਮੈਨੂੰ ਇੱਦਾਂ ਲੱਗਦਾ ਵਾ। ਸ਼ਾਇਦ ਸੁਣਨ ਵਾਲੇ ਨੂੰ ਇੱਦਾਂ ਨਹੀਂ, ਬਟ ਮੈਨੂੰ ਲੱਗਦਾ ਹੈ ਕਿ ਜੋ ਕਿ ਮੇਰੇ ਫਾਦਰ ਸਾਹਿਬ ਨੇ, ਉਹ 13 ਸਾਲਾਂ ਤੱਕ ਬੈੱਡ 'ਤੇ ਰਹਿੰਦੇ ਨੇ ਔਰ ਮੇਰੀ ਮਾਤਾ ਦਿਨ ਰਾਤ ਕੰਮ ਕਰਕੇ ਸਾਨੂੰ ਪੜ੍ਹਾਈ ਲਿਖਾਈ ਸਾਡੀ ਕਰਵਾਉਂਦੇ ਨੇ, ਜਿੱਥੋਂ ਤੱਕ ਹੋ ਸਕੇ ਉਹਨਾਂ ਨੇ ਕਰਵਾਇਆ। ਅੱਜ ਮੇਰੀ ਮਾਂ ਔਰ ਮੇਰੇ ਪਿਓ ਇਸ ਦੁਨੀਆ 'ਚ ਨਹੀਂ ਨੇ, ਲੇਕਿਨ ਮੈਂ ਅੱਜ ਆਪਣੇ ਆਪ ਨੂੰ ਬਹੁਤ ਲੱਕੀ ਸਮਝਦਾ ਵਾਂ, ਬਹੁਤ ਕਿਸਮਤ ਵਾਲਾ ਸਮਝਦਾ ਕਿ ਮੈਂ ਆਪਣੇ ਮਾਂ ਪਿਓ ਦਾ ਨਾਮ ਲੈ ਸਕਦਾ ਵਾਂ। ਔਰ ਜਿਵੇਂ ਕਿ ਕਾਫੀ ਸਟਰਗਲ ਦੇ ਵਿੱਚ ਮੈਂ ਇਸ ਲਾਈਫ ਨੂੰ ਦੇਖਿਆ ਵਾ ਕਿ ਮੇਰੇ ਮਾਤਾ ਪਿਤਾ ਕਿਵੇਂ ਸਟਰਗਲ ਕਰਦੇ। ਮੇਰੇ ਬਾਪੂ ਜਿਹੜੇ ਸੀਗੇ 13 ਸਾਲਾਂ ਤੱਕ ਬੈੱਡ 'ਤੇ ਰਹੇ ਨੇ, 2016 ਦੇ ਵਿੱਚ ਉਹਨਾਂ ਦੀ ਡੈਥ ਹੋਈ ਹੈ, ਬੈੱਡ 'ਤੇ ਹੀ ਰਹਿ ਕੇ ਹੋਈ ਹੈ। ਅਤੇ ਮੈਂ ਇਕੱਲੀ ਇਕੱਲੀ ਚੀਜ਼ ਨੂੰ ਬਾਈ ਤਰਸਿਆ ਉਸ ਟਾਈਮ 'ਤੇ। ਜਿੱਦਾਂ ਅੱਜ ਦੇ ਟਾਈਮ 'ਚ ਹੁਣ ਅਸੀਂ ਬੈਠੇ, ਹੁਣ ਬੰਦਾ ਕਦੇ ਕੋਕ ਕੂਕ ਪੁੱਛਦਾ ਯਾਰ, ਹੈ ਨਾ, ਅਤੇ ਉਹ ਟਾਈਮ 'ਤੇ ਭਾਜੀ ਵੀ ਮੈਂ ਕਹਿੰਦਾ ਕਿ ਮੈਂ ਉਹਦੇ ਲਈ ਵੀ ਤਰਸਿਆ ਯਾਰ, ਇੱਕ ਟਾਈਮ 'ਤੇ ਵੀ ਕੋਕ ਲਈ ਵੀ ਤਰਸਿਆ ਵਾਂ, ਵੀ ਇੰਨੀ ਉਹ ਚੀਜ਼ ਮੈਨੂੰ ਬੜੀ ਲੱਗਦੀ ਹੁੰਦੀ ਸੀਗੀ, ਹੈ ਨਾ। ਮੈਂ ਵੇਟਰਿੰਗ ਤੱਕ ਕੀਤੀ ਹੈ ਬਾਈ, ਮੈਂ ਵੇਟਰਿੰਗ ਲੈ ਕੇ ਕਹਿ ਲਓ ਵੀ ਆਪਣਾ ਕਾਰਾਂ ਸਾਫ ਕਰ ਕਹਿ ਲਓ, ਕਿਉਂਕਿ ਮੇਰੀ ਮਾਤਾ ਦੇ ਸਿਰ 'ਤੇ ਇਕੱਲਾ ਬੋਝ ਨਹੀਂ ਪਾਇਆ ਜਾ ਸਕਦਾ ਸੀਗਾ। ਹੁਣ ਘਰ 'ਚ ਇੱਕ ਪੁੱਤ ਜਦੋਂ ਜਵਾਨ ਹੁੰਦਾ ਹੈਗਾ ਵਾ ਤਾਂ ਉਹਦਾ ਇੱਕ ਨਿੱਜੀ ਆਪਣਾ ਬਣਦਾ ਵਾ, ਫਰਜ਼ ਬਣਦਾ ਹੈਗਾ ਵਾ ਕਿ ਘਰ ਨੂੰ ਸੰਭਾਲਣਾ। ਅਤੇ ਉਸ ਚੀਜ਼ ਦੇ ਵਿੱਚ ਮੈਂ ਜਦੋਂ ਰੁੱਝਿਆ ਅਤੇ ਵੇਟਰਿੰਗ ਤੋਂ ਲੈ ਕੇ ਕੱਪੜਿਆਂ ਦਾ ਕੰਮ ਲੈ ਕੇ ਕਹਿ ਲਓ ਜਾਂ ਹੈ ਨਾ ਕਾਰਾਂ ਸਾਫ ਕਰ ਲਓ, ਤਾਂ ਉਹ ਚੀਜ਼ਾਂ ਮੈਂ ਬੜੇ ਛੋਟੇ ਪੱਧਰ 'ਤੇ ਮੈਂ ਕੰਮ ਕਰ ਚੁੱਕਾ ਵਾਂ। ਬਟ ਉਸ ਚੀਜ਼ ਦਾ ਸਟਰਗਲ ਜੋ ਕਹਿ ਲਓ ਵੀ ਅੱਜ ਵੀ ਕਹਿ ਲਓ ਵੀ ਖਤਮ ਨਹੀਂ ਹੋਇਆ। ਬੇਸ਼ੱਕ ਲੋਕ ਕਹਿੰਦੇ ਕਿ ਹੈ ਨਾ ਵੀ ਕਾਫੀ ਹੱਦ ਤੱਕ ਅੱਗੇ ਤੱਕ ਪਹੁੰਚ ਗਿਆ, ਸਟਰਗਲ ਜ਼ਿੰਦਗੀ 'ਚ ਕਦੀ ਖਤਮ ਨਹੀਂ ਹੁੰਦਾ ਹੈਗਾ ਬਾਈ।
ਜੀ।
ਸਟਰਗਲ ਤਾਂ ਸਾਰੀ ਜ਼ਿੰਦਗੀ ਬੰਦੇ ਦੀ ਲਾਈਫ ਵਿੱਚ ਚੱਲਦਾ ਰਹਿੰਦਾ ਆ। ਆਹ ਜਿਹੜੇ ਤੁਹਾਡੇ ਬਾਡੀ ਦੇ ਉੱਤੇ ਤੁਸੀਂ ਜਿਹੜੇ ਟੈਟੂ ਬਣਾਏ ਨੇ, ਇਹਦਾ ਵੀ ਕੁਛ ਨਾ ਕੁਛ ਰੀਜ਼ਨ ਕਾਜ਼ ਹੋਣਾ। ਔਰ ਸਭ ਤੋਂ ਪਹਿਲਾਂ ਜਿਹੜਾ ਟੈਟੂ ਤੁਸੀਂ ਕਿਹੜਾ ਬਣਾਇਆ ਸੀ ਔਰ ਕਿਹਨਾਂ ਦਾ ਬਣਵਾਇਆ ਸੀ?
ਭਾਜੀ, ਮੇਰਾ ਫਸਟ ਟੈਟੂ ਮੇਰੇ ਫਾਦਰ ਸਾਹਿਬ ਦਾ ਰਿਹਾ ਵਾ, ਕਿਉਂਕਿ ਮੈਨੂੰ ਟੈਟੂ ਨੂੰ ਲੈ ਕੇ ਮੇਰੇ ਐਸੇ ਥੋਟ ਹੈਗੇ ਕਿ ਜੇ ਤੁਸੀਂ ਜੋ ਕੋਈ ਟੈਟੂ ਕਰਵਾਉਂਦੇ ਹੋ, ਉਹ ਤੁਹਾਡੇ ਨਾਲ ਹੀ ਰਹਿੰਦਾ ਵਾ। ਔਰ ਮੈਨੂੰ ਵਾਈਬਸ ਰਹਿੰਦੀ ਕਿ ਮੇਰੇ ਫਾਦਰ ਸਾਹਿਬ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ, ਐ ਕਹਿ ਲਓ ਕੋਈ ਯਾਰਾਂ ਦੋਸਤਾਂ ਵਾਲਾ ਹੀ ਸੀਗਾ। ਬੇਸ਼ੱਕ ਮੇਰਾ ਬਾਪੂ ਬੈੱਡ 'ਤੇ ਸੀਗਾ, ਉਸ ਬੰਦੇ ਨੇ ਮੈਨੂੰ ਇੰਨਾ ਕੁ ਸਿਖਾਇਆ ਵਾ ਬੈੱਡ 'ਤੇ ਬਹਿ ਕੇ। ਉਹਨੇ 13 ਸਾਲ ਬੇਸ਼ੱਕ ਬੈੱਡ 'ਤੇ ਰਹੇ ਨੇ, ਲੇਕਿਨ ਆਪਣੀ ਪੂਰੀ ਜ਼ਿੰਦਗੀ ਦਾ ਐਕਸਪੀਰੀਅੰਸ ਮੇਰੇ ਅੰਦਰ ਭਰਿਆ ਵਾ। ਜੋ ਮੈਂ ਅੱਜ ਇੱਥੇ ਤੱਕ ਪਹੁੰਚਿਆ ਵਾ, ਮੈਨੂੰ ਲੱਗਦਾ ਕਿ ਮੈਂ ਉਹਨਾਂ ਦੇ ਬਦੌਲਤ ਹੀ ਪਹੁੰਚਿਆ ਵਾ। ਅਤੇ ਵੀ ਬਾਪੂ ਜੀ 'ਤੇ ਮੈਂ ਟੈਟੂ ਕਰਵਾਇਆ ਸੀਗਾ ਅਤੇ ਮੈਂ ਫੀਲ ਕਰਦਾ ਸੀ ਕਿ ਅੱਜ ਮੇਰਾ ਬਾਪੂ ਮੇਰੇ ਨਾਲ ਹੀ ਬੈਠਾ। ਔਰ ਅੱਜ ਵੀ ਮੈਂ ਇਹੀ ਸੋਚਦਾ ਵਾ ਕਿ ਮੇਰੇ ਮਾਤਾ ਪਿਤਾ ਮੇਰੇ ਨਾਲ ਹੀ ਬੈਠੇ ਨੇ, ਸੁਣਦੇ ਪਏ ਨੇ ਮੈਨੂੰ ਅੱਜ।
ਤੁਸੀਂ ਖੁਦ ਇੱਕ ਬਹੁਤ ਅੱਛੇ ਇੱਕ TATTO Artist ਬਣ ਚੁੱਕੇ ਨੇ। ਬਹੁਤ ਸਾਰੇ ਲੜਕੇ ਲੜਕੀਆਂ, ਮੇਲ ਫੀਮੇਲ ਤੁਹਾਡੇ ਕੋਲ ਟੈਟੂ ਬਣਵਾਉਣ ਵਾਸਤੇ ਆਉਂਦੇ ਨੇ। ਜਿਸ ਤਰ੍ਹਾਂ ਕਿ ਤੁਹਾਡੇ ਹੱਥਾਂ 'ਤੇ, ਪੈਰਾਂ 'ਤੇ, ਤੁਹਾਡੇ ਫੇਸ ਦੇ ਉੱਤੇ ਟੈਟੂ ਜਿਹੜੇ ਅਸੀਂ ਬਣੇ ਦੇਖ ਰਹੇ ਹਾਂ ਕਿ it means ਕਿ ਟੈਟੂ ਦੀ ਇੱਕ ਸੂਈ ਦਾ ਜਿਹੜਾ ਦਰਦ ਹੈਗਾ ਕਿ ਨਾਰਮਲ ਪਰਸਨ ਦੇ ਨਹੀਂ ਬਰਦਾਸ਼ਤ ਹੁੰਦਾ, ਤੁਸੀਂ ਤਾਂ ਫਿਰ ਵੀ ਆਪਣਾ ਸਾਰਾ ਸਰੀਰ ਟੈਟੂਆਂ ਨਾਲ ਬੰਨਿਆ ਪਿਆ ਆ। ਤੇ ਇਹ ਜਿਹੜਾ ਸਟਾਰਟਿੰਗ ਵਿੱਚ ਜਦੋਂ ਤੁਸੀਂ ਪਹਿਲਾ ਟੈਟੂ ਬਣਵਾਇਆ ਸੀਗਾ, ਤੁਹਾਨੂੰ ਉਹ ਜਿਹੜੀ ਪੇਨ ਹੋਈ ਸੀਗੀ ਤੇ ਅੱਜ ਤੁਸੀਂ ਇੰਨੇ ਬਣਵਾ ਚੁੱਕੇ ਹੋ, ਉਹ ਪੇਨ ਹੁਣ ਉਸ ਤਰ੍ਹਾਂ ਦੀ ਪਹਿਲੇ ਵਰਗੀ ਪੇਨ ਹੁੰਦੀ ਜਾਂ ਤੁਸੀਂ ਉਸ ਚੀਜ਼ ਦੇ ਆਦੀ ਹੋ ਚੁੱਕੇ ਹੋ?
ਭਾਜੀ, ਜੇ ਕਹੀਏ ਦਰਦ ਦੀ ਗੱਲ ਕਰੀਏ ਕਿ ਜਿਹੜੀ ਲਾਈਫ 'ਚ ਜਿਹੜੀ ਦਰਦਾਂ ਹੁੰਦੀ ਹੈ ਨਾ, ਉਸ ਟੈਟੂ ਨਾਲੋਂ ਬਹੁਤ ਹੀ ਘੱਟ ਨੇ। ਜੋ ਕਿ ਅੱਜ ਮੈਂ ਪਿੰਡੇ 'ਤੇ ਜੋ ਹੰਢਾਈਆਂ, ਉਸ ਟਾਈਮ 'ਤੇ ਜਿਹੜੇ ਹੰਢਾਈ ਆ, ਜੋ ਮੈਂ ਅੱਜ ਆਪਣੇ ਟੈਟੂ ਕਰ ਰਿਹਾ, ਤਾਂ ਮੈਨੂੰ ਲੱਗਦਾ ਕਿ ਉਹ ਦਰਦ ਨਾਲੋਂ ਆ ਦਰਦ ਕੁਛ ਵੀ ਨਹੀਂ ਹੈਗੀ। ਔਰ ਦੇਖੋ ਜੀ, ਜਿਹੜੇ ਹੁਣ ਦੀ ਗੱਲ ਕਰੀਏ ਕਿ ਤੁਹਾਨੂੰ ਦਰਦ ਹੁੰਦੀ ਸੀ ਕਿ ਨਹੀਂ ਹੁੰਦੀ ਸੀ, ਮੈਂ ਇਸੀ ਮੋਟੀਵੇਸ਼ਨ ਨਾਲ ਚੱਲਦਾ ਵਾ, ਇਸੀ ਗੋਲ ਨਾਲ ਚੱਲਦਾ ਵਾ ਕਿ ਉਹ ਵਕਤ ਜਿਹੜਾ ਸੀਗਾ ਉਹ ਜ਼ਿਆਦਾ ਭਿਆਨਕ ਸੀਗਾ, ਉਹ ਜ਼ਿਆਦਾ ਦਰਦਨਾਕ ਸੀਗਾ। ਇਹ ਕੁਛ ਵੀ ਨਹੀਂ ਹੈ, ਇਹ ਮੈਨੂੰ ਚੇਂਜ ਕਰ ਰਿਹਾ। ਜੇਕਰ ਮੇਰੀ ਲਾਈਫ ਚੇਂਜ ਕਰਦਾ ਪਿਆ ਵਾ, ਮੈਨੂੰ ਇਸ ਚੀਜ਼ ਨਾਲ ਪਿਆਰ ਆ, ਮੈਨੂੰ ਆਰਟ ਨਾਲ ਪਿਆਰ ਆ, ਅਤੇ ਦਰਦਾਂ ਕਿੱਥੇ ਰਹਿ ਜਾਂਦੀਆਂ ਬਾਈ।
ਜਿਸ ਤਰ੍ਹਾਂ ਕਿ ਤੁਹਾਡੀ ਬਾਡੀ ਪਾਰਟ ਤੋਂ ਲੱਗਦਾ ਕਿ ਤੁਸੀਂ ਬਹੁਤ ਸਾਰੇ ਟੈਟੂ ਸਾਰੇ ਸਰੀਰ ਦੇ ਉੱਤੇ ਬਣਾਏ ਹੋਏ ਨੇ। ਤੁਸੀਂ ਉਹ ਦੱਸਿਆ ਕਿ ਪਹਿਲਾਂ ਜਿਹੜਾ ਦੁੱਖ ਸੀਗਾ ਉਸ ਨੂੰ ਤੁਸੀਂ ਹੁਣ ਦੀਆਂ ਪਿੰਨਾਂ ਜਿਹੜੀਆਂ ਟੈਟੂ ਵਾਲੀਆਂ ਹੈਗੀਆਂ ਨੇ, ਉਹ ਤੁਹਾਡੇ ਓਨਾ ਦਰਦ ਨਹੀਂ ਦਿੰਦੀਆਂ ਜਿੰਨਾ ਕਿ ਤੁਸੀਂ ਪਹਿਲਾਂ ਦਰਦ ਹੰਢਾ ਚੁੱਕੇ ਹੋ। ਜਿਹੜੀਆਂ ਐਨਕਾਂ ਨੇ, ਸਪੈਕਸ ਨੇ, ਉਹ ਹਰ ਬੰਦੇ ਦਾ ਇੱਕ ਸਟੇਟਸ ਸਿੰਬਲ ਹੁੰਦਾ ਹੈ। ਹੁਣ ਤੁਸੀਂ ਜਿਹੜੀਆਂ ਐਨਕਾਂ ਲਗਾਈਆਂ ਹੋਈਆਂ, ਇਹਦੇ ਪਿੱਛੇ ਵੀ ਕੋਈ ਰਾਜ਼ ਹੈਗਾ?
ਭਾਈ, ਇਹਦੇ ਵਿੱਚ ਤਾਂ ਰਾਜ਼ ਇਹ ਕਹੀਏ ਕਿ ਮੈਂ ਤਾਂ ਵੈਸੇ ਵੀ 24 ਘੰਟੇ ਲਾ ਕੇ ਰੱਖਦਾ ਹੈਗਾ ਵੈਸੇ ਵੀ, ਕਿਉਂਕਿ ਮੈਂ ਚਾਹੁੰਦਾ ਕਿ ਵੀ ਜਿਵੇਂ ਵੀ ਅੱਖਾਂ ਨਾ ਕੋਈ ਪੜ੍ਹ ਸਕੇ। ਕਹਿੰਦੇ ਵੀ ਅੱਖਾਂ ਪੜ੍ਹ ਲੈਂਦੇ ਆ, ਮੈਂ ਉਹ ਨਹੀਂ। ਪਰ ਇੱਕ ਹੋਰ ਇਹਦਾ ਮਤਲਬ ਹੈਗਾ ਕਿ ਮੈਂ ਕਰਾਇਆ ਬਾਈ ਆਈਬੋਲ ਟੈਟੂ, ਇਹਦੇ ਪਿੱਛੇ ਵੀ ਇਹੀ ਰਾਜ਼ ਹੈ। ਹੁਣ ਮੈਂ ਐਨਕਾਂ ਲਾ ਕੇ ਵੀ ਇਹ ਚੀਜ਼ ਕਰ ਸਕਦਾ, ਕੋਈ ਅੱਖਾਂ ਨਹੀਂ ਪੜ੍ਹ ਸਕਦਾ ਕੋਈ ਅੱਜ ਦੇ ਸਮੇਂ ਦੇ ਵਿੱਚ।
ਵਾਕਈ ਭਾਜੀ, ਤੁਸੀਂ ਇੱਕ ਵਿਲੱਖਣ ਕੰਮ ਕੀਤਾ। ਇਹ ਜਿਹੜੀਆਂ ਅੱਖਾਂ ਦੇ ਟੈਟੂ ਜਿਹੜੇ ਅਸੀਂ ਨਾ ਦੇਸ਼ਾਂ ਵਿਦੇਸ਼ਾਂ ਵਿੱਚ ਗੋਰਿਆਂ ਦੇ ਦੇਖਦੇ ਹੁੰਦੇ ਸੀਗੇ ਵੀ ਇੱਕ ਜਿਹੜੀ ਨੀਡਲ ਬਾਡੀ ਦੇ ਉੱਤੇ ਤਾਂ ਇੰਨੀ ਇੰਨੀ ਪੇਨ ਕਰਦੀ ਹੈ, ਤੁਸੀਂ ਅੱਖਾਂ ਦੇ ਵਿੱਚ ਜਿਹੜਾ ਟੈਟੂ ਬਣਵਾਏ ਨੇ, ਇਹ ਤੁਹਾਨੂੰ ਕਿੰਨੀ ਕੁ ਪੇਨ ਉਦੋਂ ਬਰਦਾਸ਼ਤ ਕਰਨੀ ਪਈ ਸੀਗੀ? ਉਹ ਕੀ ਪ੍ਰੋਸੈਸ ਸੀਗਾ ਔਰ ਉਹ ਕਿੰਨੇ ਟਾਈਮ ਦੇ ਵਿੱਚ ਇਹ ਸਾਰਾ ਕੰਪਲੀਟ ਕਰ ਲਿਆ ਸੀ ਤੁਸੀਂ?
ਭਾਜੀ, ਜੇ ਪਹਿਲੇ ਗੱਲ ਕਰੀਏ ਕਿ ਇਹ ਬਹੁਤ ਹੀ ਡੇਂਜਰ ਹੈ, ਮੈਂ ਇਸ ਚੀਜ਼ ਦੀ ਸਲਾਹ ਬਿਲਕੁਲ ਨਹੀਂ ਦਊਂਗਾ ਵੀ ਕੋਈ ਕਰਾਵੇ ਇਸ ਚੀਜ਼ ਨੂੰ, ਠੀਕ ਹੈ। ਇਹ ਮੇਰਾ ਨਿੱਜੀ ਮਾਮਲਾ ਸੀਗਾ ਅਤੇ ਜੇ ਮੈਨੂੰ ਪਸੰਦ ਸੀ ਔਰ ਮੈਂ ਬਹੁਤ ਰਿਸਰਚ ਕੀਤੀ ਇਹਦੇ ਬਾਰੇ ਔਰ ਜੇ ਮੈਂ ਕਰਵਾਇਆ, ਇਹ ਕਾਫੀ ਪੇਨਫੁਲ ਟੈਟੂ ਹੈ ਐਂਡ ਬਹੁਤ ਹੀ ਰਿਸਕੀ ਹੈ। ਇਹਦੇ ਵਿੱਚ ਅੱਖਾਂ ਤੱਕ ਜਾ ਸਕਦੀ ਆ ਵਾ, ਪੂਰੇ ਪੂਰੇ ਚਾਂਸ ਰਹਿੰਦੇ ਆ। I am so very lucky ਵੀ ਮੈਂ ਇਸ ਚੀਜ਼ 'ਚੋਂ ਨਿਕਲ ਗਿਆ, ਬਟ ਬਹੁਤ ਡੇਂਜਰ ਹੈਗਾ ਵਾ ਐਂਡ ਬਹੁਤ ਵੈਰੀ ਪੇਨਫੁਲ ਟੈਟੂ।
ਜਦੋਂ ਤੁਸੀਂ ਅੱਖਾਂ ਦਾ ਟੈਟੂ ਬਣਵਾਇਆ, ਤੁਸੀਂ ਕਿਸੇ ਡਾਕਟਰ ਸਾਹਿਬ ਨਾਲ, ਕਿਸੇ eye doctor, eye specialist doctor ਨਾਲ ਕੰਸਲਟ ਕੀਤਾ ਸੀ ਵੀ ਮੈਂ ਇਹੀ ਕਰਵਾ ਰਿਹਾ? ਜੇ ਕੀਤਾ ਸੀ ਤੇ ਉਹਨਾਂ ਨੇ ਅੱਗੋਂ ਕੀ ਕਿਹਾ ਸੀ ਉਹਨਾਂ ਨੇ?
ਭਾਜੀ, ਰਿਸਰਚ ਮੈਂ ਤੁਹਾਨੂੰ ਦੱਸ ਰਿਹਾ, ਮੈਨੂੰ ਅੱਜ ਤੋਂ ਨਹੀਂ, ਮੈਂ 2-3 ਸਾਲਾਂ ਤੋਂ ਰਿਸਰਚ ਕਰ ਰਿਹਾ ਇਸ ਚੀਜ਼ ਬਾਰੇ ਕਿ ਮੈਨੂੰ ਕਰਾਉਣਾ ਚਾਹੀਦਾ ਕਿ ਨਹੀਂ। ਹੋਰ ਸਲਾਹਾਂ ਲੈਣ ਵਾਲੇ, ਜਿਹੜੇ ਗੱਲ ਤੁਸੀਂ ਕਹਿ ਰਹੇ ਡਾਕਟਰ ਨਾਲ ਕੰਸਲਟ ਕੀਤਾ, ਮੇਰੇ ਕਾਫੀ ਕੁਛ ਮਿੱਤਰ ਹੈਗੇ ਆ, ਮੈਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਜਿਹਦੇ ਵਿੱਚ ਰਿਜ਼ਲਟ ਵਿੱਚ ਮੈਨੂੰ ਕੈਸਾ ਪਤਾ ਲੱਗਿਆ ਵਾ ਕਿ ਹਾਂ ਵੀ ਇੱਕ ਤੁਹਾਡਾ ਪ੍ਰੋਫੈਸ਼ਨਲ ਆਰਟਿਸਟ ਹੋਣਾ ਚਾਹੀਦਾ ਵਾ ਜਿਹੜਾ ਤੁਹਾਡੇ ਇੱਦਾਂ ਕਰੇ ਆਈਬੋਲ ਟੈਟੂ, ਕਿਉਂਕਿ ਇੰਡੀਆ ਦੇ ਵਿੱਚ ਦੋ ਜਾਂ ਤਿੰਨ ਹੀ ਆਰਟਿਸਟ ਹੈਗੇ ਆ ਜੋ ਆਈਬੋਲ ਟੈਟੂ ਕਰਦੇ ਹੋ, ਜਿਹਦੀ ਸਟੱਡੀ ਬਾਹਰ ਦੇ ਅਮਰੀਕਾ ਤੋਂ ਹੈ।
ਓਕੇ, ਸਾਨੂੰ ਇੰਨਾ ਕੁ ਇੱਕ ਪਤਾ ਲੱਗਾ ਕਿ ਤੁਸੀਂ ਹੁਣ ਤੱਕ ਵੀ ਜਿੰਨੇ ਵੀ ਟੈਟੂ ਬਣਾ ਚੁੱਕੇ ਹੋ, ਬਹੁਤ ਸਾਰੇ ਲੜਕੇ ਲੜਕੀਆਂ ਤੁਹਾਡੇ ਫੈਨ ਹੋ ਚੁੱਕੇ ਨੇ, ਉਹ ਆਪਣੀ ਬਾਡੀ ਪਾਰਟ ਦੇ ਉੱਤੇ ਟੈਟੂ ਵੀ ਬਣਾਉਂਦੇ ਨੇ। ਅੱਜ ਕੱਲ੍ਹ ਜ਼ਿਆਦਾ ਇੱਕ ਟ੍ਰੈਂਡ ਚੱਲ ਰਿਹਾ ਕਿ ਆਪਣੇ ਇੱਕ ਪ੍ਰਾਈਵੇਟ ਬਾਡੀ ਪਾਰਟ ਦੇ ਉੱਤੇ ਟੈਟੂ ਬਣਾਉਂਦੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਭਾਜੀ, ਇਹਦੇ ਬਾਰੇ ਮੈਂ ਕਹਾਂਗਾ ਇੱਕ ਨਿੱਜੀ ਮਾਮਲਾ ਹੈ ਉਹਨਾਂ ਦਾ, ਇੱਕ ਪਰਸਨਲ ਚੋਇਸ ਹੈਗੀ ਆ। ਹੁਣ ਜੇ ਮੈਂ ਇੰਨੀ ਗੱਲ ਕਵਾਂ ਤੇ ਮੈਨੂੰ ਲੱਗਦਾ ਸ਼ਾਇਦ ਆਡੀਅੰਸ ਇਹ ਵੀ ਪੁੱਛੋਗੇ ਕਿ ਇਹਦੇ ਵਿੱਚ ਗੱਲ ਮੁਕਾ ਦੇਣਾ ਚਾਹੁੰਦਾ ਵਾ। ਗੱਲ ਇੱਦਾਂ ਨਹੀਂ ਕਿ ਦੇਖੋ ਜੀ, ਜੇਕਰ ਕਹਿੰਦੇ ਨੇ ਕਿ ਕੁੜੀਆਂ ਮੁੰਡੇ ਇੱਕੋ ਹੀ ਨੇ ਹੈ ਨਾ, ਅਤੇ ਵੀ ਦਰਜਾ ਇੱਕ ਹਿਸਾਬ ਦਾ ਹੈਗਾ ਵਾ, ਕਿਉਂ ਨਾ ਉਹ ਟੈਟੂ ਕਰਵਾ ਸਕਦੇ। ਹੁਣ ਵੈਸੇ ਹੀ ਜੇ ਗੱਲ ਕਰੀਏ ਕਿ ਕਾਫੀ ਪਰਸਨ ਇਹ ਵੀ ਕਹਿੰਦੇ ਉਹ ਆਪਣੇ ਪਾਰਟਨਰ ਲਈ ਕਰਵਾਉਂਦੇ ਪਏ ਨੇ ਪ੍ਰਾਈਵੇਟ ਟੈਟੂ ਜਿਹੜੇ ਹੈਗੇ ਆ, ਬਟ ਠੀਕ ਆ, ਬਟ ਜਿਸਮ 'ਤੇ ਤਾਂ ਉਹਦੇ ਹੀ ਰਹਿਣਾ ਵਾ, ਲਾਈਫ ਟਾਈਮ ਉਹਦੇ ਹੀ ਰਹਿਣਾ ਵਾ। ਇਹ ਟੈਟੂ ਮੈਨੂੰ ਨਹੀਂ ਲੱਗਦਾ ਕਿਸੇ ਲਈ ਹੁੰਦੇ ਆ। ਜੋ ਬੋਡੀ 'ਤੇ ਮੈਂ ਟੈਟੂ ਕਰਾਇਆ, ਇਹ ਕਿਸੇ ਲਈ ਨਹੀਂ ਹੈ, ਮੇਰੇ ਲਈ ਹੀ ਹੈ। ਮੈਨੂੰ ਖੁਦ ਨੂੰ ਵਾਈਬਸ ਅੱਛੀ ਦਿੰਦੇ ਆ। ਮੈਨੂੰ ਪਤਾ ਮੇਰੇ ਥਾਈ ਦੇ ਬੈਕ 'ਤੇ ਵੀ ਮੇਰੇ ਟੈਟੂ ਹੈਗੇ ਆ, ਜੋ ਮੇਰੇ ਬੈਕ 'ਤੇ, ਮੇਰੇ ਪਿੱਠ 'ਤੇ, ਹਰ ਜਗ੍ਹਾ ਮੇਰੇ ਟੈਟੂ ਹੈਗੇ ਆ, ਉਹ ਮੇਰੇ ਲਈ ਹੈ। ਮੈਂ ਹਮੇਸ਼ਾ ਟੀ ਸ਼ਰਟ ਲੈਸ ਹੋ ਕੇ ਤਾਂ ਨਹੀਂ ਘੁੰਮ ਸਕਦਾ, ਹਮੇਸ਼ਾ ਇਕੱਲਾ ਨਿੱਕਰ 'ਚ ਤਾਂ ਨਹੀਂ ਘੁੰਮ ਸਕਦਾ ਹੈਗਾ, ਠੀਕ ਹੈ ਨਾ। ਇਹ ਮੇਰੇ ਲਈ ਹੈ, ਮੈਨੂੰ ਅੰਦਰੋਂ ਵਾਈਬਸ ਆ ਰਹੀ ਹੈ। ਇਹ ਟੈਟੂ ਜਿਹੜਾ ਹੈਗਾ ਵਾ ਵਾਈਬ ਦਿੰਦਾ ਵਾ। ਐਂਡ ਦੂਸਰੀ ਗੱਲ ਹੈ ਕਿ ਟੈਟੂ ਹਮੇਸ਼ਾ ਮੀਨਿੰਗਫੁਲ ਟੈਟੂ ਹੀ ਹਰ ਪਰਸਨ ਕਰਵਾਉਂਦਾ ਵਾ। ਜਿਹਨਾਂ ਨੂੰ ਨੌਲੇਜ ਨਹੀਂ ਹੁੰਦੀ, ਇੱਕ ਆਰਟਿਸਟ, ਅੱਛਾ ਆਰਟਿਸਟ ਜਦੋਂ ਉਹਨਾਂ ਨੂੰ ਮਿਲਦਾ ਤਾਂ ਉਹਨਾਂ ਨੂੰ ਪੁੱਛਦਾ ਵਾ ਕਿ ਹਾਂਜੀ ਭਾਈ, ਤੁਹਾਨੂੰ ਕੀ ਪਸੰਦ ਕੀ ਹੈ, ਵੀ ਉਹ ਜੋ ਟਰੈਵਲਿੰਗ ਪਸੰਦ ਹੈ ਤਾਂ ਟਰੈਵਲ ਟੈਟੂ ਹੁੰਦਾ ਵਾ, ਇੱਦਾਂ ਮੀਨਸ ਮੀਨਿੰਗਫੁਲ ਟੈਟੂ।
ਜਿਹੜੇ ਪ੍ਰਾਈਵੇਟ ਪਾਰਟ ਦੇ ਉੱਤੇ ਜਿਹੜੇ ਟੈਟੂ ਬਣਾਉਣ ਦਾ ਜਿਹੜਾ ਕਰੇਜ਼ ਹੈਗਾ, ਕੀ ਉਹ ਲੜਕਿਆਂ 'ਚ ਜ਼ਿਆਦਾ ਜਾਂ ਲੜਕੀਆਂ 'ਚ ਜ਼ਿਆਦਾ ਹੈ?
ਦੇਖੋ ਜੀ, ਲੜਕੇ ਲੜਕੀਆਂ 'ਚ ਦੋਨੋਂ 'ਚ ਕਰੇਜ਼ ਹੈਗਾ, ਲੇਕਿਨ ਅਧਿਕਤਰ ਕਹੀਏ ਤਾਂ ਫੀਮੇਲ 'ਚ ਜ਼ਿਆਦਾ ਕਰੇਜ਼ ਹੈਗਾ ਪ੍ਰਾਈਵੇਟ ਟੈਟੂ ਦੀ ਤੁਸੀਂ ਜੇ ਗੱਲ ਕਰਦੇ ਪਏ ਹੋ। ਔਰ ਕਾਫੀ ਜਾਣੇ ਇਸ ਚੀਜ਼ ਦੇ ਵਿੱਚ ਕਮੈਂਟ, ਮੈਂ ਗੱਲ ਤਾਂ ਕਰਦਾ ਪਿਆ ਕਿਉਂਕਿ ਮੈਂ ਪੜ੍ਹੇ ਆ, ਕਿਉਂਕਿ ਮੈਂ ਆਪ ਟੈਟੂ ਕਰਦਾ ਰਿਹਾ ਵਾਂ, ਹੈ ਨਾ, ਵੀ ਪ੍ਰਾਈਵੇਟ ਟੈਟੂ ਵੀ ਕੀਤੇ ਆ ਕਾਫੀ, ਹੈ ਨਾ। ਬਟ ਇਹਦੇ ਵਿੱਚ ਕਹਿੰਦੇ ਕਿ ਇੱਥੇ ਲੋੜ ਕੀ ਪਈ ਸੀ ਕਰਾਉਣ ਦੀ, ਤੈਨੂੰ ਲੋੜ ਵੀ ਕੀ ਪਈ ਸੀ ਨਾ। ਵੀ ਮੈਂ ਕਹਿੰਦਾ ਕਿ ਇੱਕ ਨਿੱਜੀ ਮਾਮਲਾ ਹੈ ਉਹਨਾਂ ਦਾ, ਹੈ ਨਾ। ਜੇਕਰ ਸਾਨੂੰ ਵੀ ਹੱਕ ਹੈਗਾ, ਜਦੋਂ ਮੇਰਾ ਦਿਲ ਕੀਤਾ ਜੇ ਕੁੜਤਾ ਪਜਾਮਾ ਪਾਉਣਾ ਤਾਂ ਮੈਂ ਪਾ ਲਿਆ, ਮੈਂ ਨਿੱਕਰ ਜਾਣਾ ਮੈਂ ਨਿੱਕਰ 'ਚ ਆ ਜਾਊਂਗਾ, ਠੀਕ ਹੈ ਨਾ। ਕਹਿਣ ਦਾ ਭਾਵ ਹੈ ਕਿ ਉਹਨਾਂ ਦਾ ਵੀ ਇੱਕ ਪ੍ਰਾਈਵੇਟ ਥਿੰਕ ਹੈਗੀ ਆ, ਉਹਨਾਂ ਦੀ ਵੀ ਪਰਸਨਲ ਚੋਇਸ ਹੈਗੀ ਆ। ਮੈਂ ਬਾਰ ਬਾਰ ਇਹੀ ਚੀਜ਼ ਕਹਿੰਦਾ ਹੈਗਾ ਵਾ ਕਿ ਪਰਸਨਲ ਚੋਇਸ ਹੈਗੀ ਆ, ਵੀ ਇਹਦੇ ਵਿੱਚ ਭੰਡਣ ਦੀ ਕੋਈ ਗੱਲ ਨਹੀਂ ਹੈਗੀ। ਜਿਹਦੇ ਅਸੀਂ ਵੈਸਟਰਨ ਕਲਚਰ ਅਪਣਾਇਆ ਹੈਗਾ ਵਾ, ਬਟ ਉਹ ਉਹਨਾਂ ਦੀ ਆਪਣੀ ਲਾਈਫ ਚੋਇਸ ਹੈ ਜੀ।
ਬਹੁਤ ਵਧੀਆ ਜਵਾਬ ਦਿੱਤਾ ਭਾਜੀ ਤੁਸੀਂ। ਤੁਹਾਡੀ ਬਾਡੀ ਦੇ ਉੱਤੇ ਕਿੰਨੇ ਪਰਸੈਂਟ ਤੁਹਾਡੀ ਬਾਡੀ ਦੇ ਪਾਰਟ ਨੇ ਜਿੱਥੇ ਤੁਹਾਡੇ ਇਸ ਟਾਈਮ ਸਾਰੇ ਟੈਟੂ ਬਣੇ ਹੋਏ ਨੇ?
ਮੈਂ ਗਿਣਤੀ ਮਿੰਤੀ ਤਾਂ ਨਹੀਂ ਕਦੀ ਕੀਤੀ ਵੈਸੇ, ਅਪਰੋਕਸੀਮੇਟ 350 ਦੇ ਪਲੱਸ ਹੋ ਸਕਦੇ ਆ ਟੈਟੂਸ।
ਆਪਣੇ ਹਿੰਦੁਸਤਾਨ ਤੋਂ ਪਹਿਲਾਂ ਅਬਰੋਡ ਦੇ ਵਿੱਚ ਜ਼ਿਆਦਾਤਰ ਟੈਟੂ ਦਾ ਕਰੇਜ਼ ਸੀਗਾ, ਟੈਟੂ ਬਣਾਉਣ ਦਾ ਬਾਡੀ ਦੇ ਉੱਤੇ ਕਰੇਜ਼ ਸੀਗਾ। ਹੁਣ ਹਿੰਦੁਸਤਾਨ ਦੇ ਵਿੱਚ ਵੀ ਇਹ ਕਰੇਜ਼ ਨਾ ਲੜਕੇ ਲੜਕੀਆਂ ਦੇ ਵਿੱਚ ਵੱਧਦਾ ਜਾ ਰਿਹਾ ਹੈਗਾ ਆ, ਤੇ ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਭਾਜੀ, ਇੰਡੀਆ ਦੇ ਵਿੱਚ ਆਰਟਿਸਟ ਬਹੁਤ ਵਧੀਆ ਵਾ। ਜੇ ਮੈਂ ਕਹਾਂ ਨਾ, ਅਬਰੋਡ ਦੀ ਅਸੀਂ ਗੱਲ ਕਰਦੇ ਪਏ, ਬਾਹਰ ਉਹ ਪਹਿਲੇ ਹੁੰਦਾ ਸੀਗਾ ਕਿ ਹਾਂ ਯਾਰ ਬਾਹਰ ਬਹੁਤ ਆਰਟਿਸਟ ਹੈਗੇ ਆ, ਕਿਉਂਕਿ ਇੱਥੇ ਨਿੱਕਾ ਸੋਸ਼ਲ ਮੀਡੀਆ ਨੇ ਬਹੁਤ ਹੈਲਪ ਕੀਤੀ ਇਸ ਚੀਜ਼ ਵਿੱਚ ਕਹੀਏ ਤੇ, ਹੈ ਨਾ। ਅਤੇ ਦੂਸਰੀ ਗੱਲ ਕਹੀਏ ਕਿ ਪ੍ਰੋਫੈਸ਼ਨਲ ਟੈਟੂਸ ਜਿਹੜੇ ਹੈਗੇ ਆ, ਲੋਕਾਂ ਨੂੰ ਸਮਝ ਲੱਗੀ ਹੈ ਕਿ ਪ੍ਰੋਫੈਸ਼ਨਲ ਟੈਟੂ ਹੁੰਦਾ ਕੀ ਹੈ। ਪਹਿਲੇ ਤਾਂ ਆਪਾਂ ਨਾ ਕਿਥੋਂ ਵੀ ਕਰਾ ਲੈਂਦੇ ਸੀ, ਅਨਹਾਈਜੀਨਿਕ, ਹੈ ਨਾ, ਟੈਟੂਸ ਬਣਦੇ ਸੀਗੇ। ਬਟ ਹੁਣ ਹੈ ਕਿ ਪ੍ਰੋਫੈਸ਼ਨਲ ਲੋਕਾਂ ਨੂੰ ਸਮਝ ਲੱਗਣ ਲੱਗ ਗਈ ਹੈ ਕਿ ਕਿੱਥੋਂ ਟੈਟੂ ਕਰਵਾਉਣਾ ਚਾਹੀਦਾ ਵਾ, ਕਿੱਦਾਂ ਕਰਵਾਉਣਾ ਚਾਹੀਦਾ ਵਾ, ਹੈ ਨਾ। ਮੀਨਿੰਗਫੁਲ ਟੈਟੂ ਚੱਲਦੇ ਭਾਜੀ, ਜੋ ਲਾਈਫ 'ਚ ਤੁਹਾਡੇ ਜੋ ਚੱਲਦਾ ਪਿਆ, ਜੋ ਤੁਸੀਂ ਪਸੰਦ ਕਰਦੇ ਹੈਗੇ ਆ, ਉਹਦੇ ਉੱਪਰ ਟੈਟੂ ਬਣਾਉਂਦੇ ਹੈਗੇ ਆ ਲੋਕ। ਅਤੇ ਇਸ ਚੀਜ਼ ਦੀ ਜੇ ਕਹੀਏ ਕਿ ਕਰੇਜ਼ ਤਾਂ ਵਧਿਆ ਵਾ ਕਿ ਨੌਲੇਜ ਜਿਹੜੀ ਹੈਗੀ ਆ ਸਾਡੇ ਇੰਡੀਆ ਦੇ ਵਿੱਚ ਖਾਸੀ ਵਧੀਆ ਚਰਚਿਤ ਹੋਈ ਆ।
ਅਗਰ ਗੱਲ ਟੈਟੂ ਦੀ ਹੋ ਰਹੀ ਆ ਤੇ ਉਸ ਦੇ ਵਿੱਚ ਕਈ ਪਰਸਨ ਨੂੰ ਅਸੀਂ ਦੇਖਦੇ ਹਾਂ, ਉਹਨਾਂ ਨੇ ਨੱਕ ਕੰਨ ਵੀ ਵਿੰਨੇ ਹੁੰਦੇ ਨੇ, ਉਹਨਾਂ ਦੀ ਜ਼ੁਬਾਨ ਜਿਹੜੀ ਹੁੰਦੀ ਆ, ਜਿਹੜੀ ਟੰਗ ਹੁੰਦੀ ਆ, ਉਹ ਵੀ ਦੋ ਫਾੜ ਹੋਈ ਹੁੰਦੀ ਹੈਗੀ ਆ। ਉਹ ਸਾਰੀਆਂ ਚੀਜ਼ਾਂ ਕੀ ਨੇ?
ਭਾਜੀ, ਇਹ ਬੋਡੀ ਮੋਡੀਫਿਕੇਸ਼ਨ ਹੈਗੀ ਆ, ਜੋ ਕਿ ਜਿੱਦਾਂ ਅਬਰੋਡ 'ਚ ਤੁਸੀਂ ਗੱਲ ਕਰਦੇ ਸੀ ਪਹਿਲੇ ਵੀ, ਹੈ ਨਾ, ਉੱਥੇ ਚੱਲਦੀ ਪਈ ਸੀਗੀ, ਉੱਥੇ ਬਹੁਤ ਵੱਡੇ ਪੱਧਰ 'ਤੇ ਇੱਦਾਂ ਚੱਲਦਾ ਪਿਆ ਸੀਗਾ। ਬਟ ਇਹ ਕਿ ਸੋਚ ਬਦਲਣੀ ਜਿਹਨੂੰ ਕਹਿੰਦੇ, ਬਹੁਤ ਹੀ ਵਿਰਲੇ ਬੰਦੇ ਹੈਗੇ ਜਿਨ੍ਹਾਂ ਨੇ ਇਹੋ ਜਿਹੇ ਕੰਮ ਕਰਾਏ ਹੈਗੇ ਆ। ਮੈਂ ਇੱਦਾਂ ਕਹਾਂ ਕਿ ਜਦੋਂ ਬੰਦੇ ਦੀ ਸੋਚ ਬਦਲਦੀ ਹੈ, ਮੈਨੂੰ ਨਹੀਂ ਪਤਾ ਕਿੱਥੋਂ ਵੀ ਕਿਸੇ ਵੀ ਸਾਈਡ ਤੋਂ ਬਦਲ ਸਕਦੀ, ਜ਼ਰੂਰੀ ਨਹੀਂ ਕਿ ਇਹ ਮੋਡੀਫਿਕੇਸ਼ਨ ਵੱਲੋਂ ਹੀ ਬਦਲ ਸਕਦੀ ਹੈ, ਹੈ ਨਾ। ਹਰ ਕੋਈ ਬੰਦਾ ਪਰਸਨ ਪਹਿਲੇ ਕੁਛ ਹੁੰਦਾ ਸੀ, ਕੁਛ ਹੋਰ ਬਣ ਜਾਂਦਾ ਹੈਗਾ ਵਾ, ਕਹਿਣ ਦਾ ਭਾਵ। ਬਟ ਇਹ ਹੈ ਕਿ ਸੋਚ ਜਦੋਂ ਬਦਲਦੀ ਹੈ, ਜਦੋਂ ਬੰਦੇ ਦੀ ਸੋਚ ਬਰੋਡ ਹੁੰਦੀ ਹੈਗੀ ਆ, ਉਦੋਂ ਜਾ ਕੇ ਇਹੋ ਜਿਹੀ ਘਟਨਾ ਵਾ ਜਦੋਂ ਕਹਿੰਦੇ ਕਿ ਹਾਂ ਵੀ ਬੰਦਾ ਆਪਣੇ ਨਾਲ ਕਰਦਾ, ਇਹੋ ਜਿਹੇ ਮੋਡੀਫਿਕੇਸ਼ਨ ਕਰਦਾ ਵਾ। ਮੈਨੂੰ ਲੱਗਦਾ ਕਿ ਆਪਣੇ ਸੈਟਿਸਫੈਕਸ਼ਨ ਲਈ ਕਰਦਾ ਵਾ, ਕਿਉਂਕਿ ਮੈਂ ਆਪਣੀ ਸੈਟਿਸਫੈਕਸ਼ਨ ਲਈ ਕੀਤੀ ਆ, ਮੈਨੂੰ ਵਧੀਆ ਲੱਗਦਾ, ਮੈਨੂੰ ਪੋਜ਼ੀਟਿਵ ਫੀਲ ਆਉਂਦਾ ਵਾ, ਮੈਨੂੰ ਇਹ ਚੀਜ਼ ਵਧੀਆ ਲੱਗਦੀ ਆ, ਸੋ ਮੈਂ ਕਰਵਾਈ ਹੈਗੀ ਹੈ। ਸੈਟਿਸਫੈਕਸ਼ਨ ਨਹੀਂ ਹੁੰਦੀ ਆਪਣੇ ਲਈ ਇਹ।
ਪਿਛਲੇ ਦਿਨਾਂ 'ਚ ਇੱਕ ਫੇਮਸ ਸੈਲੀਬ੍ਰਿਟੀ ਸੀਗੀ, ਉਹ ਸੈਲੀਬ੍ਰਿਟੀ ਨੇ ਪੂਰੇ ਪੰਜਾਬ ਤੱਕ ਹੀ ਪੂਰੇ ਹਿੰਦੁਸਤਾਨ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਬਹੁਤ ਇੱਕ ਕਿਸਮ ਦਾ ਪ੍ਰੇਰਿਤ ਕੀਤਾ, ਜਾਂ ਉਹਦੇ ਮਿਊਜ਼ਿਕ ਰਾਹੀਂ ਜਾਂ ਉਹਦੇ ਗਾਣਿਆਂ ਰਾਹੀਂ ਜਾਂ ਕੁਛ ਉਹਦਾ ਲੋਕ ਮੁੰਡਿਆਂ ਨੂੰ ਬਹੁਤ ਅੱਛਾ ਲੱਗਾ ਕਿ ਉਹਨਾਂ ਦੀ ਜਿਹੜੀ ਪਿਕ ਹੈ, ਉਹਨਾਂ ਦੀ ਫੋਟੋ ਆਪਣੀ ਬਾਡੀ ਦੇ ਉੱਤੇ ਇੱਕ ਟੈਟੂ ਦੇ ਰੂਪ ਵਿੱਚ ਬਣਵਾਇਆ। ਔਰ ਤੁਹਾਤੋਂ ਵੀ ਬਹੁਤ ਸਾਰੇ ਨੌਜਵਾਨ ਪ੍ਰਭਾਵਿਤ ਹੋ ਚੁੱਕੇ ਨੇ, ਉਹਨਾਂ ਨੇ ਵੀ ਆਪਣੀ ਬੋਡੀ ਦੇ ਉੱਤੇ ਤੁਹਾਡੀ ਪਿਕਚਰਸ ਬਣਵਾਈਆਂ ਨੇ, ਉਹਨਾਂ ਨੇ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੂੰ ਤੁਹਾਡੇ ਕੋਲੋਂ ਕੀ ਇਹੋ ਜਿਹਾ ਦਿਖਿਆ ਹੋਏਗਾ ਜਾਂ ਉਹਨਾਂ ਨੂੰ ਕੀ ਤੁਹਾਡੇ ਕੋਲ ਇਹੋ ਜਿਹੀ ਸੇਧ ਮਿਲੀ ਹੋਏਗੀ ਕਿ ਜਿਹਦੇ ਨਾਲ ਉਹਨਾਂ ਨੇ ਆਪਣੀ ਬਾਡੀ ਦੇ ਉੱਤੇ ਤੁਹਾਡੀ ਜਿਹੜੀ ਪਿਕ ਹੈਗੀ, ਤੁਹਾਡੀ ਜਿਹੜੀ ਫੋਟੋ ਐਜ਼ ਏ ਟੈਟੂ ਦੇ ਰੂਪ 'ਚ ਬਣਵਾਈ?
ਭਾਜੀ, ਮੈਂ ਪਹਿਲੇ ਵੀ ਆਖਿਆ ਸੀਗਾ ਕਿ ਮੈਂ ਬੜਾ ਨਿਮਾਣਾ ਜਿਹਾ ਬੰਦਾ ਹੈਗਾ ਵਾਂ, ਵੀ ਮੀਨਸ ਵੀ ਜਿਹੜੀ ਹੁਣ ਗੱਲਾਂ ਅਸੀਂ ਕਰਦੇ ਪਏ ਹੈਗੇ ਆ ਨਾ, ਵੀ ਲਾਈਫ 'ਚ ਮੈਂ, ਤੁਸੀਂ ਮੇਰੀ ਲਾਈਫ ਬਾਰੇ ਪੁੱਛਿਆ, ਮੈਂ ਆਪਣੀ ਲਾਈਫ ਬਾਰੇ ਦੱਸਿਆ। ਹੁਣ ਅੱਗੋਂ ਦੀ ਕੋਈ ਐਸਾ ਕੋਈ ਪੀੜਤ ਬੰਦਾ ਆਪਣੀ ਲਾਈਫ 'ਚ ਇੱਦਾਂ ਜੀਆ ਹੋਊਗਾ ਤੇ ਉਹਨੂੰ ਰਸਤਾ ਨਹੀਂ ਜਦੋਂ ਕਿਤੇ ਲੱਭਦਾ ਪਿਆ ਵਾ ਕਿ ਯਾਰ ਮੈਂ ਕੀ ਕਰਾਂ, ਵੀ ਮੈਂ ਫਾਹਾ ਲੈ ਲਵਾਂ ਜਾਂ ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂ, ਜਾਂ ਨਸ਼ੇ ਦਲਦਲ 'ਚ ਫਸ ਜਾਂਦੇ ਕਈ ਜਣੇ, ਹੈ ਨਾ। ਬਟ ਕਿਤੇ ਨਾ ਕਿਤੇ ਜਿਹੜੇ ਮੁੰਡੇ ਨੇ ਮੇਰੀ ਫੋਟੋਆਂ ਕਰਵਾਈਆਂ, ਜੇ ਤੁਸੀਂ ਕਹਿ ਰਹੇ ਹੋ ਨਾ, ਮੇਰੀ ਕਈਆਂ ਨਾਲ ਗੱਲਬਾਤ ਨਹੀਂ ਹੋਈ ਹੈਗੀ ਹਜੇ ਤੱਕ। ਕਈਆਂ ਨੇ ਐਸੀ ਫੋਟੋਆਂ ਮੇਰੇ ਚੈਸਟਾਂ 'ਤੇ ਮੇਰੀ ਫੋਟੋਆਂ ਕਰਵਾਈਆਂ ਵਾ, ਮੈਂ ਅੱਜ ਤੱਕ ਉਹਨਾਂ ਨੂੰ ਮਿਲਿਆ ਨਹੀਂ, ਨਾ ਮੇਰੀ ਗੱਲ ਹੋਈ ਹੈਗੀ ਆ। ਮੈਂ ਸੋਸ਼ਲ ਮੀਡੀਆ 'ਚ ਆਪਣੀ ਫੋਟੋਆਂ ਦੇਖੀਆਂ। ਕਈ ਮੁੰਡੇ ਜਦੋਂ ਮੇਰੇ ਮਿਲੇ ਆ, ਮੈਂ ਉਹਨਾਂ ਐਕਸਪੀਰੀਅੰਸ ਇਸ ਚੀਜ਼ ਦਾ ਪੁੱਛਦਾ, ਬਾਈ ਤੁਸੀਂ ਕਰਵਾ ਕਿਉਂ ਰਹੇ ਹੋ ਯਾਰ, ਕਾਰਨ ਕੀ ਹੈ? ਕਾਰਨ ਕਹਿੰਦੇ ਇਹੀ ਹੈ ਕਿ ਜਦੋਂ ਸਾਨੂੰ ਕਿਸੇ ਪਾਸੇ ਰਾਹ ਨਾ ਮਿਲੇ, ਜਾਂ ਤੇਰੀ ਜ਼ਬਾਨ ਤੋਂ ਸਾਡਾ ਰਾਹ ਮਿਲਿਆ ਕਿ ਹਾਂ ਵੀ ਯਾਰ ਵੀ ਇੱਥੋਂ ਨਿਕਲਣਾ, ਸਾਡੀ ਜਦੋਂ ਲਾਈਫ ਚੇਂਜ ਹੋ ਗਈ ਤੇ ਵੀ ਸਾਡਾ ਤਾਂ ਫਿਰ ਤੂੰ ਹੀ ਹੈ, ਫਿਰ ਤੁਹਾਨੂੰ ਪਿਆਰ ਮਿਲਦਾ।
It means ਕਿ ਉਹਨਾਂ ਨੂੰ ਕੋਈ ਜ਼ਿੰਦਗੀ ਵਿੱਚ ਕੋਈ ਰਸਤਾ ਨਹੀਂ ਸੀ ਮਿਲਦਾ ਜਾਂ ਕਿਸੇ ਉਹ ਗਲਤ ਰਸਤੇ ਪਏ ਹੋਏ ਸੀਗੇ, ਤੁਹਾਡੀਆਂ ਗੱਲਾਂ ਰਾਹੀਂ ਉਹਨਾਂ ਨੂੰ ਇੱਕ ਸਹੀ ਰਸਤਾ ਮਿਲ ਗਿਆ ਉਹਨਾਂ ਨੂੰ।
ਮੈਨੂੰ ਲੱਗਦਾ ਕਿ ਕਿਉਂਕਿ ਜੋ ਦੋ ਚਾਰ ਮੇਰੇ ਵੀਰ, ਮੇਰੇ ਭਰਾ ਜਿਹੜੇ ਮੇਰੇ ਚਾਹਣ ਵਾਲੇ ਹੈਗੇ, ਮੈਂ ਉਹਨਾਂ ਨਾਲ ਜਦੋਂ ਗੱਲ ਕੀਤੀ, ਉਹਨਾਂ ਦਾ ਇਹੀ ਰਿਪਲਾਈ ਸੀਗਾ। ਔਰ ਮੈਂ ਕਹਿੰਦਾ ਕਿ ਮੈਂ ਬਹੁਤ ਨਿਮਾਣਾ ਜਿਹਾ ਬੰਦਾ ਵਾ ਕਿ ਮੈਂ ਇਸ ਜੋਗਾ ਨਹੀਂ ਹੈਗਾ। ਮੈਂ ਤੁਹਾਡੀ ਰਿਸਪੈਕਟ ਬਹੁਤ ਜ਼ਿਆਦਾ ਕਰਦਾ ਕਿ ਤੁਸੀਂ ਮੈਨੂੰ ਆਪਣੇ ਸਰੀਰ ਦੇ ਉੱਪਰ ਇੱਕ ਥਾਂ ਦਿੱਤੀ ਹੈ। ਮੈਂ ਲਵ you ਕਹਿਣਾ ਚਾਹੁੰਦਾ ਤੁਹਾਨੂੰ ਔਰ ਸਾਰੀ ਆਵਾਮ ਨੂੰ, ਜਿੰਨੇ ਵੀ ਮੇਰੇ ਭਾਈਚਾਰੇ ਭਰਾ ਭੈਣਾਂ ਹੈਗੀਆਂ, ਮੈਂ ਸਭ ਨੂੰ ਪਿਆਰ ਹੈ ਨਾ ਦਿੰਦਾ ਵਾ। ਐਂਡ ਮੈਂ ਚਾਹੁੰਦਾ ਕਿ ਵੀ ਮੇਰੇ ਵੱਲੋਂ ਨਸੀਹਤਾਂ ਹੋਰ ਅੱਛੀ ਖਾਸੀ ਮਿਲ ਸਕੇ, ਲਾਈਫ ਚੇਂਜ ਹੁੰਦੀ ਤਾਂ ਬਹੁਤ ਵਧੀਆ ਗੱਲ ਹੈ ਯਾਰ, ਮੈਨੂੰ ਅੱਛਾ ਲੱਗਦਾ ਵਾ ਕਿ ਇੱਕ ਵਧੀਆ ਗੱਲ ਹੈ।
ਐਜ਼ ਏ TATTO Artist ਹੁਣ ਤੱਕ ਤੁਹਾਡੇ ਕੋਲ ਕਿੰਨੇ ਕੁ ਨੌਜਵਾਨ ਲੜਕੇ ਲੜਕੀਆਂ ਟੈਟੂ ਬਣਵਾ ਕੇ ਜਾ ਚੁੱਕੇ ਨੇ?
ਭਾਜੀ, ਮੈਂ ਇਹਦੀ ਗਿਣਤੀ ਨਹੀਂ ਦੱਸ ਸਕਦਾ ਔਰ ਮੈਂ ਕਹਿੰਦਾ ਕਿ ਬਹੁਤ ਅਨਲਿਮਟਿਡ, ਅਨਲਿਮਟਿਡ ਭਾਈ, ਮੈਂ ਗਿਣਤੀ ਮਿੰਤੀ ਤਾਂ ਨਹੀਂ ਕਹਿ ਸਕਦਾ, ਬਹੁਤ ਮਤਲਬ ਨੌਜਵਾਨ ਹੋਏ ਆ।
ਹਰ ਟੈਟੂ ਨਾ ਇੱਕ ਮਤਲਬ ਸ਼ੋਅ ਕਰਦਾ, ਇੱਕ ਮੈਸੇਜ ਸ਼ੋਅ ਕਰਦਾ ਹੈਗਾ। ਕਈਆਂ ਦੀ ਬਾਡੀ ਪਾਰਟ ਦੇ ਉੱਤੇ ਕੋਈ ਸਟਾਰ ਹੁੰਦਾ, ਕੋਈ ਫੁੱਲ ਹੁੰਦਾ, ਕੋਈ ਹਾਰਟ ਹੁੰਦਾ ਆ, ਜਾਂ ਕਈਆਂ ਨੇ ਕੋਈ ਖੋਪੜੀ ਦਾ ਕੁਝ ਵੀ ਇਸ ਤਰ੍ਹਾਂ ਦਾ ਬਣਾਇਆ ਹੁੰਦਾ ਹੈਗਾ। ਅਤੇ ਉਹ ਕਈ ਪਰਸਨ ਇੱਦਾਂ ਦੇ ਨੇ ਜਿਹਨਾਂ ਨੇ ਗੁਰੂਆਂ ਦੀਆਂ, ਭਗਵਾਨ ਦੀਆਂ, ਜਿਵੇਂ ਸਾਡੇ ਬਾਬਾ ਦੀਪ ਸਿੰਘ ਜੀ ਦੀਆਂ ਹੋ ਗਈਆਂ, ਗੁਰੂ ਗੋਬਿੰਦ ਸਿੰਘ ਜੀ ਦੀਆਂ ਹੋ ਗਈਆਂ, ਖੰਡਾ ਹੋ ਗਿਆ, ਜਾਂ ਕਈਆਂ ਨੇ ਸ਼ਿਵ ਜੀ ਦੀਆਂ ਫੋਟੋ ਬਣਾਈਆਂ ਹੁੰਦੀਆਂ ਨੇ, ਕਈਆਂ ਨੇ ਸ਼ੈਤਾਨ ਦੀ ਫੋਟੋ ਬਣਾਈ ਹੁੰਦੀ ਨੇ। ਉਹਨਾਂ ਦੇ ਪਿੱਛੇ ਕੀ ਸੋਚ ਹੁੰਦੀ ਆ ਜਿਹਦੀ ਵਜ੍ਹਾ ਨਾਲ ਉਹ ਇਹਨਾਂ ਚੀਜ਼ਾਂ ਨੂੰ ਸੋਚ ਕੇ ਬਣਾਉਂਦੇ ਨੇ?
ਭਾਜੀ, ਇਹ ਵੀ ਫਿਰ ਮੈਂ ਇਹਦੇ ਵਿੱਚ ਕਹਿੰਦਾ ਕਿ ਪਰਸਨਲ ਚੋਇਸ ਆ ਉਹਦੇ, ਥਿੰਕ ਕਹਿੰਦੇ ਸੋਚ ਕਿੱਦਾਂ ਬਦਲੀ ਹੈਗੀ ਉਹਦੀ। ਜੇ ਮੀਨਸ ਕਹਿੰਦੇ ਹੋ ਕਿ ਮੇਰੇ ਬਾਰ ਬਾਰ ਸਾਹਮਣੇ ਚੀਜ਼ ਆਉਂਦੀ ਪਈ ਉਹ ਚੀਜ਼ ਹੈ ਨਾ, ਔਰ ਮੇਰਾ ਮਾਈਂਡ ਕਹਿ ਰਿਹਾ ਕਿ ਯਾਰ ਮੈਂ ਟੈਟੂ ਕਰਵਾਉਣਾ ਹੈਗਾ ਵਾ, ਸੋ ਮੈਂ ਇਸ ਚੀਜ਼ ਨੂੰ ਕਰਵਾਊਂਗਾ। ਜੋ ਮੈਨੂੰ ਲੱਗਦਾ ਕਿ ਮੈਂ ਹਰ ਇੱਕ ਟੈਟੂ ਨੂੰ ਇੱਕ ਮੀਨਿੰਗਫੁਲ ਵਿੱਚ ਸਮਝਦਾ ਵਾ ਔਰ 100% ਸ਼ੋਰਿਟੀ ਨਾਲ ਮੈਂ ਕਹਿੰਦਾ ਹੈਗਾ ਵਾ, ਮੈਨੂੰ ਨਹੀਂ ਪਤਾ ਕਿ ਲੋਕੀ ਕੀ ਸਮਝਦੇ ਇਸ ਚੀਜ਼ ਨੂੰ, ਬਟ ਇਫੈਕਟ ਪਾਉਂਦੇ ਆ। ਤੁਹਾਡਾ ਕੋਈ ਵੀ ਤੁਸੀਂ ਟੈਟੂ ਕਰਵਾਉਂਦੇ ਪਏ, ਤੁਹਾਡੇ ਲਾਈਫ 'ਚ ਵੀ ਇਫੈਕਟ ਪੈਂਦਾ ਵਾ। ਤਾਂ ਹੀ ਅਸੀਂ ਵੀ ਇਸੇ ਰੈਕਮੈਂਡ ਕਰਦੇ ਹੈਗੇ ਕਿ ਜੇਕਰ ਟੈਟੂ ਤੁਸੀਂ ਕੋਈ ਕਰਵਾਉਂਦੇ ਪਏ ਹੋ, ਤੁਹਾਨੂੰ ਜੋ ਪਸੰਦ ਹੈ, ਜੋ ਤੁਹਾਡੀ ਲਾਈਫ 'ਚ ਮਤਲਬ ਮੀਨਸ ਉੱਥੋਂ ਦੀ ਇਸ ਚੀਜ਼ ਨੂੰ ਤੁਹਾਨੂੰ ਚੱਕਣਾ ਚਾਹੀਦਾ ਵਾ। ਜਿਹੜਾ ਲੱਕੀ ਟੈਟੂ ਵੀ ਬਹੁਤ ਆਉਂਦੇ ਹੈਗੇ ਆ, ਸੋ ਲਾਈਫ 'ਤੇ ਇਫੈਕਟ ਪਾਉਂਦੇ ਹੈਗੇ ਟੈਟੂ। ਹੋਰ ਖੋਪੜੀ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਆਹ ਚੀਜ਼ ਕਰਾਉਂਦੇ ਆ, ਉਹ ਇੱਕ ਨਿੱਜੀ ਚੋਇਸ ਹੈ, ਉਹਨਾਂ ਦੀ ਸੋਚ ਉਸ ਵਕਤ ਕੀ ਕਹਿੰਦੀ ਪਈ, ਕਿਉਂਕਿ ਹਰ ਇੱਕ ਪਰਸਨ ਦੀ ਸੋਚ ਅਲੱਗ-ਅਲੱਗ ਕੰਮ ਕਰਦੀ ਹੈਗੀ ਆ। ਜੋ ਉਹਨਾਂ ਦੀ ਸੋਚ ਕਰਦੀ, ਜੋ ਮੇਰੀ ਸੋਚ ਕਰਦੀ, ਉਸ ਹਿਸਾਬ ਨਾਲ ਕਰਦੇ ਹਾਂ।
ਬਹੁਤ ਸਾਰੇ ਜਿਹੜੇ ਪਰਸਨ ਨੇ ਆਪਣੇ ਮਾਂ-ਬਾਪ ਦੀਆਂ ਪਿਕਸ ਵਗੈਰਾ ਜਿਹੜੀਆਂ ਬੋਡੀ ਪਾਰਟ ਦੇ ਉੱਤੇ ਟੈਟੂ ਬਣਾਉਂਦੇ ਨੇ, ਤੇ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਉਹ ਮਾਂ-ਬਾਪ ਜਾਂ ਜਿਨ੍ਹਾਂ ਦੇ ਵੀ ਟੈਟੂ ਬਣਾ ਰਹੇ ਨੇ, ਉਹ ਉਹਨਾਂ ਦੇ ਨਾਲ ਨੇ। ਕੀ ਇਹ ਚੀਜ਼ਾਂ ਬਿਲਕੁਲ ਸਹੀ ਨੇ?
ਭਾਜੀ ਬਿਲਕੁਲ ਸਹੀ ਨੇ, ਕਿਉਂਕਿ ਮੈਂ ਆਪਣੇ ਉੱਪਰ ਵੀ ਇਸ ਚੀਜ਼ ਦੀ ਧਾਰਨਾ ਕਰਦਾ ਵਾਂ, ਕਿਉਂਕਿ ਮੈਂ ਆਪਣੇ ਬਾਪੂ ਜੀ ਦਾ ਫਸਟ ਟਾਈਮ ਜੋ ਟੈਟੂ ਕਰਵਾਇਆ ਸੀਗਾ, ਮੈਂ ਵੀ ਇਸ ਚੀਜ਼ ਮੰਨਦਾ ਕਿ ਮੇਰੇ ਬਾਪੂ ਜੀ ਨਹੀਂ ਰਹੇ ਜਦੋਂ, ਅਤੇ ਮੇਰੀ ਮਾਤਾ ਦੇ ਸਿਗਨੇਚਰ ਵੀ ਹੈਗੇ ਆ ਮੇਰੇ ਬੋਡੀ ਦੇ ਉੱਪਰ ਕੀਤੇ ਉਹਨਾਂ ਦੇ ਰੀਅਲ ਸਿਗਨੇਚਰ, ਅਤੇ ਮੈਂ ਮੰਨਦਾ ਕਿ ਮੇਰੇ ਨਾਲ ਰਹਿੰਦੇ ਨੇ। ਇੱਕ ਗੁੱਡ ਵਾਈਬਸ ਆਉਂਦੀ ਹੈ, ਇੱਕ ਥਿੰਕ ਰਹਿੰਦੀ ਹੈ ਕਿ ਹਾਂ ਵੀ ਇੱਕ ਹੌਸਲਾ ਰਹਿੰਦਾ ਵਾ, ਕਹਿਣ ਦਾ ਭਾਵ ਕਿ ਮਾਤਾ ਪਿਤਾ ਨਾਲ ਨੇ। ਜੋ ਮੰਮੀ ਡੈਡੀ ਦੇ ਆਪਣੇ ਟੈਟੂ ਕਰਵਾਉਂਦੇ ਪਏ ਨੇ, ਜ਼ਿਆਦਾਤਰ ਅਧਿਕਤਰ ਮੈਂ ਇਹ ਚੀਜ਼ ਦੇਖੀ ਹੈਗੀ ਜਦੋਂ ਉਹ ਸਵਰਗਵਾਸ ਹੋ ਜਾਂਦੇ ਨੇ ਉਦੋਂ ਜ਼ਿਆਦਾ ਟੈਟੂ ਕਰਵਾਉਂਦੇ ਨੇ। ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਜਿਉਂਦੇ ਜੀ ਇਸ ਚੀਜ਼ ਨੂੰ ਹੋਣਾ ਚਾਹੀਦਾ ਵਾ। ਜਿਵੇਂ ਸਿੱਧੂ ਬਾਈ ਦੀ ਗੱਲ ਕਰ ਲਓ, ਜੇ ਸਿੱਧੂ ਬਾਈ ਨਹੀਂ ਰਹੇ ਇਸ ਦੁਨੀਆ 'ਚ, ਉਦੋਂ ਟੈਟੂ ਕਾਫੀ ਬਣੇ ਨੇ, ਅਤੇ ਵੀਰੇ 'ਤੇ ਜੇ ਹੁੰਦੇ ਹੁੰਦੇ ਬਣ ਜਾਂਦੇ ਇਹ ਚੀਜ਼ਾਂ ਤਾਂ ਬਾਈ ਪਿਆਰ ਦੇਖ ਕੇ ਆਪਣੇ ਜਾਂਦਾ, ਤਾਂ ਮੈਨੂੰ ਲੱਗਦਾ ਉਹ ਸਿਹਤ ਉਹਦੀ ਹੋਰ ਡਬਲ ਹੋ ਜਾਣੀ ਸੀਗੀ ਬੰਦੇ ਦੀ। ਅਤੇ ਮੈਂ ਕਹਿਣਾ ਚਾਹੁੰਦਾ ਕਿ ਇਹ ਚੀਜ਼ ਦਰਸਾਉਣ ਵਾਲੀ ਉਦੋਂ ਹੀ ਹੈ ਕਿ ਜਿਉਂਦੇ ਜੀ ਦਰਸਾਉਣ ਵਾਲੀ ਚੀਜ਼ਾਂ ਵਾ, ਅਤੇ ਵੈਸੇ ਵੀ ਪਿਆਰ ਜਿਹੜੇ ਕਰਦੇ ਨੇ ਉਹ ਆਪਣੇ ਮਾਤਾ ਪਿਤਾ ਦਾ ਟੈਟੂ ਕਰਵਾਉਂਦੇ ਨੇ।
ਜਾਂਦੇ ਜਾਂਦੇ ਉਹਨਾਂ ਲੜਕੇ ਲੜਕੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਸ ਦੇ ਨਾਲ ਕਿ ਉਹ ਸੇਫਲੀ ਟੈਟੂ ਆਪਣੀ ਬੋਡੀ ਪਾਰਟ ਦੇ ਉੱਤੇ ਬਣਾ ਸਕਣ, ਉਹਨਾਂ ਨੂੰ ਕੋਈ ਨੁਕਸਾਨ ਨਾ ਹੋਵੇ, ਉਹਨਾਂ ਨੂੰ ਆਉਣ ਵਾਲੇ ਟਾਈਮ 'ਤੇ ਕੋਈ ਅਲਰਜੀ ਜਾਂ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਕ੍ਰੀਏਟ ਹੋਵੇ?
ਦੇਖੋ, ਪਹਿਲੇ ਨੰਬਰ 'ਤੇ ਭਾਈ ਤੁਹਾਡਾ TATTO Artist ਜਿਹੜਾ ਅੱਛਾ ਹੋਣਾ ਚਾਹੀਦਾ ਵਾ, ਹੈ ਨਾ। ਅਨਹਾਈਜੈਨਿਕ ਤਰੀਕੇ ਨਾਲ ਜੋ ਕਰਦਾ ਹੈਗਾ ਵਾ, ਉਸ ਟੈਟੂ ਕਦੇ ਨਹੀਂ ਕਰਵਾਉਣਾ ਚਾਹੀਦਾ ਹੈਗਾ। ਐਂਡ ਮੀਨਸ ਇਹੀ ਚੀਜ਼ਾਂ ਦੇਖਣ ਵਾਲੀਆਂ ਹੈਗੀਆਂ ਵਾ ਵੀ ਹਾਈਜੈਨਿਕ ਤਰੀਕੇ ਨਾਲ ਟੈਟੂ ਕੀਤਾ ਜਾਵੇ, ਵਧੀਆ TATTO Artist ਹੋਣਾ ਚਾਹੀਦਾ ਵਾ, ਡਿਜ਼ਾਈਨਿੰਗ ਤੁਹਾਨੂੰ ਅੱਛੀ ਦੇਵੇ, ਕਿਉਂਕਿ ਤੁਸੀਂ ਇੱਕ ਟਾਈਮ 'ਚ ਉਸ ਟੈਟੂ ਜੋ ਤੁਸੀਂ ਇੱਕ ਅਨਟ੍ਰੈਂਡ ਬੰਦੇ ਤੋਂ ਵੀ ਤੁਸੀਂ ਡਿਜ਼ਾਈਨ ਜੋ ਕਰਵਾਉਂਦੇ ਹੋ, ਰੈਕਮੈਂਡ ਕਰਦਾ ਹੈਗਾ ਵਾ, ਹੈ ਨਾ, ਤੁਸੀਂ ਉਸ ਚੀਜ਼ ਤੋਂ ਬੋਰ ਹੁੰਦੇ, ਫਿਰ ਤੁਸੀਂ ਕਵਰ ਅਪ ਲਾਈਨ ਵਿੱਚ ਜਾਂਦੇ ਹੈਗੇ ਹੋ, ਅਤੇ ਇਹਦੇ ਵਿੱਚ ਕਹਿੰਦੇ ਨਾ ਵੀ ਟੈਟੂ ਇੱਕ ਵਾਰੀ ਬਣਦਾ ਇੱਕ ਥਾਂ ਦੇ ਉੱਪਰ, ਅਤੇ ਕਵਰ ਅਪ ਦੇ ਤੌਰ 'ਤੇ ਮੈਂ ਬਹੁਤ ਟੈਟੂ ਕਰ ਚੁੱਕਾ ਕਵਰ ਅਪ ਲਈ, ਕਿਉਂਕਿ ਐਸੇ ਟੈਟੂ ਵੀ ਲੋਕਾਂ ਨੇ ਐਸੇ ਬਣਾ ਦਿੱਤੇ ਹੈਗੇ ਆ ਜਿੱਥੋਂ ਉਹ ਮਤਲਬ ਕਿ ਆਪਣੀ ਲਾਈਫ ਤੋਂ ਜਿੱਦਾਂ ਕਹਿਣਾ ਨਾ ਕਹਿ ਹੋ ਗਏ ਸੀ ਕਿ ਯਾਰ ਵੀ ਹੁਣ ਮੇਰਾ ਕੀ ਬਣੂਗਾ ਯਾਰ, ਵੀ ਮੀਨਸ ਮੈਂ ਸ਼ੋਅ ਤੱਕ ਨਹੀਂ ਕਰਾ ਸਕਦਾ, ਮੈਂ ਅੱਧੀ ਬਾਵਾਂ ਦੇ ਹੀ ਟੀ ਸ਼ਰਟਾਂ ਪਾਉਣੀਆਂ ਤੱਕ ਲੋਕਾਂ ਨੇ ਬੰਦ ਕਰ ਦਿੱਤੀ ਆ ਕਿ ਵੀ ਟੈਟੂ ਵੀ ਜੋ ਉਹਨਾਂ ਦਾ ਬੈਡ ਟੈਟੂ ਬਣ ਜਾਂਦਾ ਵਾ, ਜੋ ਇੱਕ ਗੁੱਡ ਆਰਟਿਸਟ ਦੇ ਕੋਲੋਂ ਨਹੀਂ ਕਰਵਾਉਂਦੇ ਹੈਗੇ, ਹੈ ਨਾ, ਅਤੇ ਉਹਦੇ ਵਿੱਚ ਉਹਨਾਂ ਨੂੰ ਦਿੱਕਤ ਖੜ੍ਹੀ ਹੁੰਦੀ ਹੈਗੀ ਆ। ਮੈਂ ਇਹ ਸਾਵਧਾਨੀ ਜੇ ਤੁਸੀਂ ਜੇ ਗੱਲ ਕਰਦੇ ਹੈਗੇ ਕਿ TATTO Artist ਅੱਛਾ ਹੋਣਾ ਚਾਹੀਦਾ, ਰਿਸਰਚ ਕਰ ਲਓ ਪਹਿਲੇ, ਹੈ ਨਾ। ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਰਿਸਰਚ ਕਰੋ ਚੰਗੇ ਤਰੀਕੇ ਨਾਲ ਟੈਟੂ ਤੁਹਾਨੂੰ ਕਿੱਦਾਂ ਚਾਹੀਦਾ ਹੈਗਾ ਵਾ, ਔਰ ਤੁਸੀਂ ਗੱਲਬਾਤ ਕਰੋ ਆਰਟਿਸਟ ਦੇ ਨਾਲ, ਇੱਕ ਵਧੀਆ ਆਰਟਿਸਟ ਜਿਹੜਾ ਹੈਗਾ ਤੁਹਾਨੂੰ ਵਧੀਆ ਸੁਝਾਅ ਦੇਵੇਗਾ।
ਵੀ ਟੈਟੂ ਬਣ ਜਾਂਦੇ ਨੇ, ਲੇਕਿਨ ਕੀ ਟੈਟੂ ਨੂੰ ਰਿਮੂਵ ਕਰਾਇਆ ਜਾ ਸਕਦਾ ਹੈਗਾ? ਕੀ ਉਹ ਸੇਫ ਤਰੀਕਾ ਹੋਏਗਾ?
ਭਾਜੀ ਬਿਲਕੁਲ, ਅੱਜ ਕੱਲ੍ਹ ਤਾਂ ਮਤਲਬ ਹਰ ਇੱਕ ਚੀਜ਼ ਪ੍ਰਕਾਰ ਦੇ, ਹੈ ਨਾ, ਕੋਈ ਨਾਮੁਮਕਿਨ ਚੀਜ਼ ਤਾਂ ਰਹੀ ਨਹੀਂ ਹੈਗੀ। ਟੈਟੂ ਰਿਮੂਵ ਵੀ ਹੋ ਜਾਂਦੇ ਆ, ਸਭ ਕੁਛ ਹੁੰਦਾ। ਬਟ ਫਿਰ ਵੀ ਇੱਕ ਜੇ ਤੁਸੀਂ ਟੈਟੂ ਇੱਕ ਕਰਵਾਉਂਦੇ ਪਏ ਹੋ, ਪਹਿਲੇ ਤੁਹਾਨੂੰ ਸੋਚ ਸਮਝ ਕੇ ਹੀ ਕਰਵਾਉਣਾ ਚਾਹੀਦਾ ਵਾ ਕਿ ਤੁਹਾਨੂੰ ਕਿੱਦਾਂ ਡਿਜ਼ਾਈਨ ਚਾਹੀਦਾ ਵਾ। ਰਿਮੂਵ ਦੇ ਚੱਕਰ 'ਚ ਪਹਿਲੇ ਨੰਬਰ 'ਤੇ ਕਹਿੰਦਾ ਕਿ ਉਸ ਤੱਕ ਤਾਂ ਪਹੁੰਚੋ ਹੀ ਨਾ, ਹੈ ਨਾ। ਬਟ ਜੇ ਰਿਮੂਵ ਦਾ ਵੀ ਹੈਗਾ ਵਾ ਵਿਕਲਪ, ਉਹ ਵੀ ਹੈਗੇ ਵਿਕਲਪ ਭਾਜੀ, ਰਿਮੂਵ ਵੀ ਹੋ ਜਾਂਦਾ ਵਾ ਸਭ ਕੁਛ।
ਭਾਜੀ, ਬਹੁਤ ਸਾਰੇ ਪਰਸਨ ਇਸ ਟਾਈਮ ਆਪਣੀ ਲਾਈਫ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਸਟਰਗਲ ਫੇਸ ਕਰਦੇ ਆ ਰਹੇ ਨੇ, ਬਹੁਤ ਸਾਰੀਆਂ ਪ੍ਰੋਬਲਮ ਫੇਸ ਕਰਦੇ ਆ ਰਹੇ ਨੇ। ਤੁਸੀਂ ਤਾਂ ਲਾਈਫ ਦੇ ਵਿੱਚੋਂ ਸਾਰੀਆਂ ਪ੍ਰੋਬਲਮ ਚੋਂ ਨਿਕਲ ਚੁੱਕੇ ਹੋ। ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਤਾਂ ਜੋ ਉਹ ਵੀ ਇੱਕ ਸਟਰੋਂਗਫੁਲੀ ਲਾਈਫ ਜੀ ਸਕਣ ਔਰ ਉਹ ਪੁਰਾਣੀਆਂ ਚੀਜ਼ਾਂ ਨੂੰ ਉਹਨਾਂ ਨੂੰ ਆਪਣੇ ਉੱਤੇ ਨਾ ਹਾਵੀ ਹੋਣ ਦੇਣ?
ਭਾਜੀ, ਮੈਂ ਆਪਣੀ ਲਾਈਫ 'ਚ ਇਹੀ ਸਿੱਖਿਆ ਵਾ ਕਿ ਜਿੱਥੋਂ ਤੁਹਾਨੂੰ ਲੱਗਦਾ ਕਿ ਤੁਹਾਡੀ ਜ਼ਿੰਦਗੀ ਖਤਮ ਹੋ ਚੁੱਕੀ ਆ, ਸ਼ੁਰੂਆਤ ਉੱਥੇ ਹੀ ਹੁੰਦੀ ਹੈਗੀ ਆ। ਹਰ ਕੋਈ ਪਰਸਨ ਮੈਂ ਦੇਖ ਰਿਹਾ ਵਾਂ, ਜਦੋਂ ਇੱਕ ਐਸੇ ਦਲਦਲ 'ਚ ਫਸ ਜਾਂਦਾ, ਕਹਿਣ ਦਾ ਭਾਵ ਗਰੀਬੀ ਦਾ ਪਤਾ ਕਹਿ ਲਓ ਜਾਂ ਨਾ ਵੀ ਮੇਰਾ ਕੁਛ ਬਣ ਨਹੀਂ ਸਕਦਾ, ਮੈਂ ਉਦੋਂ ਇਹ ਆਪਣੇ ਗਲ 'ਚ ਫਾਹਾ ਲਾ ਲੈਂਦੇ ਹੈਗੇ ਆ, ਜ਼ਹਿਰ ਖਾਂਦੇ ਨੇ, ਗਲਤ ਕੰਮਾਂ 'ਚ ਪੈ ਜਾਂਦੇ ਨੇ। ਮੈਂ ਕਹਿੰਦਾ ਕਿ ਜ਼ਿੰਦਗੀ ਦੀ ਸ਼ੁਰੂਆਤ ਹੀ ਇੱਥੋਂ ਹੁੰਦੀ ਆ। ਤੁਸੀਂ ਆਹ ਇਹੋ ਜਿਹਾ ਕਾਰਾ ਬਿਲਕੁਲ ਨਾ ਦਿਮਾਗ 'ਚ ਸੋਚੋ, ਕਿਉਂਕਿ ਇੱਕ ਐਸਾ ਪਲ ਮੇਰੇ 'ਤੇ ਵੀ ਆਇਆ ਸੀਗਾ ਕਿ ਜਦੋਂ ਮੈਨੂੰ ਲੱਗਿਆ ਸੀ ਕਿ ਮੇਰੀ ਲਾਈਫ ਖਤਮ ਹੋ ਚੁੱਕੀ ਹੈ, ਬਟ ਇੰਟਰਵਲ ਸੀਗਾ, ਪਿਕਚਰ ਅਭੀ ਬਾਕੀ ਹੈ, ਜਿਹੜਾ ਸ਼ਾਹਰੁਖ ਖਾਨ ਕਹਿੰਦਾ, ਪਿਕਚਰ ਅਭੀ ਬਾਕੀ ਹੈ ਮੇਰੇ ਦੋਸਤ, ਅਤੇ ਪਿਕਚਰ ਹਜੇ ਬਾਕੀ ਹੈ। ਤੁਸੀਂ ਲਾਈਫ 'ਚ ਬਹੁਤ ਕੁਛ ਕਰਨਾ ਵਾ। ਮੈਨੂੰ ਲੱਗਦਾ ਕਿ ਸ਼ਾਇਦ ਤੁਸੀਂ ਕੱਲ੍ਹ ਦੇ ਹੀਰੋ ਹੋ ਸਕਦੇ ਹੋ। ਤੁਸੀਂ ਕਿਸੇ ਦੀ ਜ਼ਿੰਦਗੀਆਂ ਨੂੰ ਮਤਲਬ ਕਿ ਜੋ ਆਪਣੀ ਜਾਨ ਗਵਾਉਣਾ ਚਾਹੁੰਦੇ ਨੇ, ਇਸ ਚੀਜ਼ ਵਿੱਚ ਤੁਸੀਂ ਨਸੀਹਤ ਵੀ ਦੇ ਸਕਦੇ ਹੈਗੇ ਹੋ। ਸੋ ਤੁਹਾਡਾ ਜਿਉਂਦਾ ਰਹਿਣਾ ਬੜਾ ਜ਼ਰੂਰੀ ਹੈ, ਤੁਹਾਡਾ ਅੱਗੇ ਵਧਣਾ ਬਹੁਤ ਜ਼ਰੂਰੀ ਹੈ ਤਾਂ ਕਿ ਤੁਸੀਂ ਵਧੀਆ ਨਸੀਹਤਾਂ ਦੇ ਸਕੋ।
ਬਹੁਤ ਵਧੀਆ ਮੈਸੇਜ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਈਂ ਟੈਟੂ ਜੀ ਵਾਲੇ ਭਾਜੀ, ਵੀ ਤੁਸੀਂ ਜਿਹੜੇ ਦੁੱਖ ਆਪ ਹੰਢਾਏ ਨੇ, ਉਹ ਲੜਕੇ ਉਹਨਾਂ ਨੂੰ, ਲੜਕੇ ਲੜਕੀਆਂ ਨੂੰ, ਉਹਨਾਂ ਪਰਸਨ ਦੇ ਲਈ ਇੱਕ ਸਟਰੋਂਗ ਮੈਸੇਜ ਹੋਏਗਾ ਜਿਹੜਾ ਤੁਸੀਂ ਹੁਣ ਦੇਖ ਚੁੱਕੇ ਹੋ। ਅਤੇ ਅਗਰ ਤੁਸੀਂ ਵੀ ਆਪਣੀ ਬਾਡੀ ਪਾਰਟ ਦੇ ਉੱਤੇ ਕੁਛ ਟੈਟੂ ਵਗੈਰਾ ਬਣਾਉਣਾ ਚਾਹੁੰਦੇ ਹੋ, ਬੜਾ ਸੋਚ ਸਮਝ ਕੇ ਬਣਾਓ, ਰਿਕਮੈਂਡਡ ਉਹ ਮਾਸਟਰ ਪਰਸਨ ਦੇ ਕੋਲੋਂ ਟੈਟੂ ਬਣਵਾਓ, ਜਿਸ ਦੇ ਨਾਲ ਕਿ ਤੁਹਾਡੀ ਬਾਡੀ ਦੇ ਉੱਤੇ ਕੁਛ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ। ਅਤੇ ਜ਼ਿੰਦਗੀ ਵਿੱਚ ਹਮੇਸ਼ਾ ਪੋਜ਼ੀਟਿਵ ਸੋਚੋ, ਨੈਗੇਟਿਵ ਗੱਲਾਂ ਵੱਲ ਧਿਆਨ ਨਾ ਦਿਓ, ਹਿੰਮਤ ਰੱਖੋ, ਹੌਸਲਾ ਰੱਖੋ, ਹਿੰਮਤ ਹੌਸਲਾ ਕਦੇ ਵੀ ਨਾ ਹਾਰੋ। ਅਤੇ ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।